ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਸੋ ਜਿਨ੍ਹਾਂ ਨੇ ਇਸ ਤੱਕ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੈ, do subscribe my channel. ਸੋ ਇਸ ਦੇ ਨਾਲ ਨਾਲ ਮੇਰਾ ਦੂਸਰਾ ਚੈਨਲ ਹੈ ਸਿਮ ਸਿਰਤ ਪੋਡਕਾਸਟ ਚੈਨਲ, ਪਲੀਜ਼ ਉਹਨੂੰ ਵੀ ਸਬਸਕ੍ਰਾਈਬ ਕਰੋ, ਜਲਦੀ ਉੱਥੇ ਤੁਹਾਨੂੰ ਪੋਡਕਾਸਟ ਦੇਖਣ ਨੂੰ ਮਿਲੇਗਾ। ਸੋ ਹਾਂਜੀ, ਅੱਜ ਦੀ ਵੀਡੀਓ ਤੁਸੀਂ ਥੰਬਨੇਲ ਤੁਸੀਂ ਦੇਖ ਲਿਆ ਹੋਣਾ ਕਿ ਅੱਜ ਦੀ ਮੈਂ ਕਿਹਦੇ ਤੇ ਵੀਡੀਓ ਲੈ ਕੇ ਆਈ ਹਾਂ, ਇੱਕ ਨੂੰਹ ਦੇ ਉੱਤੇ। ਪਹਿਲਾਂ ਮੈਂ ਗੱਲ ਕਰਦੀ ਹਾਂ ਲਾਂਤੀ ਨੂੰਹ ਦੀ ਗੱਲ। ਵੈਸੇ ਤਾਂ ਮੈਂ ਇਹਦੇ ਤੇ ਅੱਜ ਤੱਕ ਕਦੇ ਵੀਡੀਓ ਬਣਾਈ ਨਹੀਂ, ਕਿਉਂਕਿ ਮੇਰਾ ਮਨ ਹੀ ਨਹੀਂ ਕੀਤਾ ਕਦੇ। ਵੈਸੇ ਬਹੁਤ ਡਰਾਮੇ, ਸ਼ੁਰੂ ਤੋਂ ਬੜੇ ਡਰਾਮੇ ਕਰਦੇ ਆਈ ਹੈ, ਟਿਕਟੋਕ ਦੇ ਟਾਈਮ ਤੋਂ ਇਹ ਬੰਦੀ ਫੇਮਸ ਸੀ ਹੋਈ ਸੀ। ਤੇ ਫਿਰ ਕਹਿੰਦੀ ਨਹੀਂ ਮੈਂ ਨਹੀਂ ਲਗਾਣੀ, ਫਿਰ ਸਿਰ ਤੇ ਚੁੰਨੀ ਲੈ ਲੈਂਦੀ, ਲੋਕੀ ਇੰਨੀ ਗੱਲ ਚੱਕ ਲੈਂਦੇ ਕਿ ਯਾਰ ਦੇਖੋ ਕੁੜੀ ਨੇ ਲਿਪਸਟਿਕ ਨਹੀਂ ਲਗਾਈ ਹੈ, ਇਹ ਉਹ ਹਨਾ, ਇੱਦਾਂ ਦਾ ਕਰਕੇ ਫੇਮਸ ਹੋ ਜਾਂਦੀ ਹੈ। ਚਲੋ ਬਹੁਤ ਸਾਰਾ ਲੋਕਾਂ ਵੱਲੋਂ ਪਿਆਰ ਮਿਲਦਾ, ਗਰੀਬੀ ਸ਼ੋਅ ਕਰਦੀ ਹੈ। ਇਹ ਮੈਂ ਇੱਕ ਇੰਟਰਵਿਊ ਸ਼ੋਅ ਕਰਦੀ ਹਾਂ, ਮੈਂ ਜ਼ਿਆਦਾ ਨਹੀਂ ਕਰਨਾ, ਥੋੜ੍ਹਾ ਜਿਹਾ ਸ਼ੋਅ ਕਰਨਾ ਤੁਹਾਨੂੰ।
ਆਏ ਹੋਏ ਸੀਗੇ ਤੇ ਮੈਂ ਦੇਖਿਆ ਕਿ ਪਤਾ ਨਹੀਂ ਅੱਜ ਇਹ ਕਾਹਤੋਂ ਆਏ ਹੋਏ ਨੇ, ਮੈਨੂੰ ਕੁਝ ਦੱਸ ਵੀ ਨਹੀਂ ਸੀ ਰਹੇਗੇ। ਤੇ ਚਲੋ ਮੈਂ ਜਦੋਂ ਰੋਟੀ ਪਾਣੀ ਕਹਿੰਦੇ ਖਾ ਲੈ, ਮੈਂ ਕਿਹਾ ਕੁਝ ਨਹੀਂ ਖਾਣਾ ਹੈਗਾ ਮੈਂ। ਤੇ ਮੈਨੂੰ ਫੋਨ ਆਇਆ ਮੇਰੀ ਭੂਆ ਜੀ ਦੇ ਬੇਟੇ ਦਾ, ਆਖੇ ਤੂੰ ਸਾਨੂੰ ਦੱਸਿਆ ਨਹੀਂ ਤੇਰੇ ਡੈਡੀ ਦਾ ਐਕਸੀਡੈਂਟ ਹੋ ਗਿਆ। ਮੈਂ ਜਦੋਂ ਵੀਰੇ ਉਹ ਗੱਲ ਸੁਣੀ, ਮੈਨੂੰ ਕੁਝ ਨਹੀਂ ਦਿਸਦਾ ਸੀਗਾ ਉਸ ਟਾਈਮ, ਅੱਖਾਂ ਮੂਹਰੇ ਇੰਨਾ ਹਨੇਰਾ ਹੋ ਗਿਆ ਸੀਗਾ ਕਿ ਜਿਹੜੀ ਜਿਹਦੇ ਆਸਰੇ ਅਸੀਂ ਤੁਰੇ ਫਿਰਦੇ ਹਾਂ ਹਨਾ, ਉਹੀ ਸਾਡਾ ਆਸਰੇ ਅੱਜ ਰੱਬ ਨੇ ਖੋਹ ਲਿਆ ਸੀ। ਮੈਂ ਅਰਦਾਸਾਂ ਕੀਤੀ, ਮੈਂ ਬਹੁਤ ਪਾਠ ਕਰਦੀ ਹੁੰਦੀ ਸੀ ਵੀਰੇ, ਮੈਂ ਚਾਰ ਵਜੇ ਉੱਠ ਕੇ ਪਾਠ ਕਰਦੀ ਹੁੰਦੀ ਸੀ। ਤੇ ਜਦੋਂ ਮੈਨੂੰ ਪਤਾ ਲੱਗਿਆ, ਮੈਂ ਸਾਰਿਆਂ ਨੂੰ ਕਿ ਆਹ ਗੱਲ ਹੋ ਗਈ ਆ, ਤੇ ਮੈਨੂੰ ਕਹਿੰਦੇ ਹਾਂ ਮਾੜੀ ਮੋਟੀਆਂ ਸੱਟਾਂ ਲੱਗੀਆਂ ਵਾ। ਉਹ ਲੋਧੀਵਾਲ 'ਚ ਸਾਡੇ ਹਸਪੀਟਲ ਆ, ਤੇ ਉੱਥੇ ਉਹਨਾਂ ਨੂੰ ਲੈ ਕੇ ਗਏ, ਉਹਨਾਂ ਨੇ ਜਵਾਬ ਦੇ ਦਿੱਤਾ, ਕਹਿੰਦੇ ਵੀ ਨਹੀਂ ਇਹਨਾਂ ਨੂੰ ਖੂਨ ਦੀਆਂ ਉਲਟੀਆਂ ਆ ਗਈਆਂ, ਇਹਨਾਂ ਨੇ ਬਚਣਾ।
ਆਪਣੇ ਫਾਦਰ ਸਾਹਿਬ ਦੀ ਗੱਲ ਕਰ ਰਹੀ ਹੈ, ਜਦੋਂ ਐਕਸਪਾਇਰ ਹੋ ਗਏ, ਚਲੋ ਠੀਕ ਹੈ, ਮੰਮੀ ਇਹਦੇ ਮੈਂਟਲੀ ਡਿਸਟਰਬ ਸੀਗੇ, ਬ੍ਰਦਰ ਵੀ ਮੈਂਟਲੀ ਡਿਸਟਰਬ ਸੀਗਾ, ਜੋ ਕਿ ਹੁਣ ਇਸ ਦੁਨੀਆ 'ਚ ਨਹੀਂ ਹੈ। ਤੇ ਫਾਦਰ ਸਾਹਿਬ ਦੀ ਟਾਈਮ ਡੈਥ ਹੋਈ ਸੀ, ਉਸ ਟਾਈਮ ਦਾ ਇਹ ਵੀਡੀਓ ਇਹਦਾ I think ਤਿੰਨ ਸਾਲ ਪੁਰਾਣਾ ਇਹ ਵੀਡੀਓ ਹੈ। ਸੋ
ਰੱਬ ਨੇ ਖੋਹ ਲਿਆ ਸੀ। ਮੈਂ ਅਰਦਾਸਾਂ ਕੀਤੀ, ਮੈਂ ਬਹੁਤ ਪਾਠ ਕਰਦੀ ਹੁੰਦੀ ਸੀ ਵੀਰੇ, ਮੈਂ ਚਾਰ ਵਜੇ ਉੱਠ ਕੇ ਪਾਠ ਕਰਦੀ ਹੁੰਦੀ ਸੀ। ਤੇ ਜਦੋਂ ਮੈਨੂੰ ਪਤਾ ਲੱਗਿਆ, ਮੈਂ ਸਾਰਿਆਂ ਨੂੰ ਕਿ ਆਹ ਗੱਲ ਹੋ ਗਈ ਆ, ਤੇ ਮੈਨੂੰ ਕਹਿੰਦੇ ਹਾਂ ਮਾੜੀ ਮੋਟੀਆਂ ਸੱਟਾਂ ਲੱਗੀਆਂ ਵਾ। ਉਹ ਲੋਧੀਵਾਲ 'ਚ ਸਾਡੇ ਹਸਪੀਟਲ ਆ, ਤੇ ਉੱਥੇ ਉਹਨਾਂ ਨੂੰ ਲੈ ਕੇ ਗਏ, ਉਹਨਾਂ ਨੇ ਜਵਾਬ ਦੇ ਦਿੱਤਾ, ਕਹਿੰਦੇ ਵੀ ਨਹੀਂ ਇਹਨਾਂ ਨੂੰ ਖੂਨ ਦੀਆਂ ਉਲਟੀਆਂ ਆ ਗਈਆਂ, ਇਹਨਾਂ ਨੇ ਬਚਣਾ ਨਹੀਂਗਾ। ਇੱਕ ਇੱਥੇ ਬੰਦਾ ਸੀਗਾ ਜਿਹਨੇ ਦੇਖਿਆ ਵੀ ਇਹਨਾਂ ਦਾ ਕਿਵੇਂ ਐਕਸੀਡੈਂਟ ਹੋਇਆ, ਉਹ ਸਾਨੂੰ ਆਣ ਕੇ ਸ਼ਾਮ ਨੂੰ ਦੱਸਦਾ ਵਾ। ਉਹਨਾਂ ਨੂੰ ਜਦੋਂ ਤੱਕ ਪਤਾ ਸੀਗਾ ਵੀ ਅਸੀਂ ਬੱਚੇ ਹਾਂ, ਅਸੀਂ ਦਿਲ ਤੇ ਕਿੰਨੀ ਗੱਲ ਲਾਵਾਂਗੇ, ਉਹਨੇ ਸਾਡੇ ਸਾਹਮਣੇ ਆਣ ਕੇ ਕਹਿੰਦਾ ਤੇਰੇ ਡੈਡੀ ਨੇ ਨਹੀਂ ਬਚਣਾ। ਜਦੋਂ ਉਹਨੇ ਇੰਨੀ ਗੱਲ ਕਹਿ ਦਿੱਤੀ ਤੇ ਸਾਨੂੰ ਪਤਾ, ਮੈਂ ਉਦੋਂ ਇੰਨਾ ਮੈਂ ਉਹਦੀ ਮੰਮੀ ਤੇ ਭਰਾ ਵਾਲੀ ਦੇਖਦੀ ਸੀ, ਮੈਨੂੰ ਕੁਛ ਨਹੀਂ ਸੀ ਦੱਸਦਾ ਕਿ ਇਹਨਾਂ ਦਾ ਕੀ ਬਣੂਗਾ। ਮੇਰੇ ਡੈਡੀ ਨੂੰ ਹਸਪੀਟਲ ਦਾਖਲ ਕਰਾ ਦਿੱਤਾ, ਪੈਸੇ ਵੀ ਨਹੀਂ ਸੀ ਹੈਗੇ ਕਿ ਵੀ ਉਹਨਾਂ ਦੇ ਇਲਾਜ ਵਿੱਚ ਹਨਾ ਇਲਾਜ ਕਰਵਾ ਸਕੀਏ। ਫਿਰ ਉੱਥੋਂ ਕਿਸੇ ਨੇ ਕਿਹਾ ਵੀ ਆਪਾਂ ਉਗਰਾਹੀਆਂ ਕਰ ਲੈਂਦੇ ਹਾਂ, ਪਿੰਡਾਂ ਪਿੰਡਾਂ ਵਿੱਚੋਂ ਜਿਹੜੇ ਦਿਹਾੜੀਆਂ ਕਰਦੇ ਨੇ ਉਹਨਾਂ ਨੇ ਵੀ ਤਿੰਨ ਤਿੰਨ ਸੌ ਰੁਪਇਆ ਪਾਇਆ ਉਗਰਾਹੀ ਦੇ ਵਿੱਚ। ਉਗਰਾਹੀਆਂ ਕਰ ਕਰਕੇ ਅਸੀਂ ਡੈਡੀ ਦਾ ਉਹਦੇ ਇਲਾਜ ਕੀਤਾ।
ਇਹ ਤੁਸੀਂ ਉਹ ਇੰਟਰਵਿਊ ਦੇਖੀ ਜੋ ਉਹਦੀ ਤਿੰਨ ਸਾਲ ਪੁਰਾਣੀ ਇੰਟਰਵਿਊ ਹੈ। ਇਸ ਤੋਂ ਬਾਅਦ ਲੋਕਾਂ ਨੇ ਇਹਨੂੰ ਬਹੁਤ ਜ਼ਿਆਦਾ ਫਾਈਨੈਂਸ਼ੀਅਲੀ ਸਪੋਰਟ ਕੀਤਾ, ਬਹੁਤ ਜ਼ਿਆਦਾ। ਤੇ ਬਿਟਵੀਨ ਦਾ ਟਾਈਮ ਸ਼ਾਇਦ ਇਹਦਾ ਰਿਸ਼ਤਾ ਵੀ ਹੋ ਚੁੱਕਿਆ ਸੀਗਾ ਇੱਕ ਮੁੰਡੇ ਦੇ ਨਾਲ, ਜੋ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਸੀ, ਹੈਗਾ ਮਤਲਬ ਹੁਣ ਵੀ ਆਸਟ੍ਰੇਲੀਆ ਦੇ ਵਿੱਚ।
ਤੇ ਕਾਫੀ ਲੋਕਾਂ ਨੇ ਇਹਨੂੰ ਸਪੋਰਟ ਦਿੱਤਾ, ਮਤਲਬ ਪ੍ਰਮੋਸ਼ਨਾਂ ਕਰਵਾਈਆਂ, ਮਤਲਬ ਬਲੌਗਿੰਗ ਇਹਨੇ ਸ਼ੁਰੂ ਕਰ ਦਿੱਤੀ। ਸਭ ਨੂੰ ਆਲਮੋਸਟ ਇਹਦੀ ਕਹਾਣੀ ਪਤਾ ਹੈ। ਲੇਕਿਨ ਹੁਣ ਮੈਂ ਕੁਛ ਇਹੋ ਜਿਹਾ ਜੋ ਮੈਨੂੰ ਨਹੀਂ ਚੰਗਾ, ਮੈਨੂੰ ਨਹੀਂ ਪਤਾ ਕਿ ਤੁਹਾਡੇ ਓਪੀਨੀਅਨ ਕੀ ਹੋ ਸਕਦੇ, ਕੀ ਨਹੀਂ ਹੋ ਸਕਦੇ, ਕਿਉਂਕਿ ਮੈਂ ਨਾ ਕਿਸੇ ਦਾ ਰੋਸਟ ਇਦਾਂ ਹੀ ਦੇਖ ਰਹੀ ਸੀਗੀ ਨਾ, ਪ੍ਰੋਗਰਾਮ ਦੇਖ ਰਹੀ ਸੀਗੀ, ਤੇ ਉੱਥੇ ਨਾ ਥੱਲੇ ਕਮੈਂਟ ਆਏ ਸੀਗੇ ਕਾਫੀ ਜ਼ਿਆਦਾ ਕਿ Deep ਸਰਦਾਰਨੀ ਹੈ ਨਾ, ਉਹਦਾ ਤੁਸੀਂ ਦੇਖੋ ਰੱਖੜੀ ਵਾਲਾ, ਉਹ ਬਹੁਤ ਜ਼ਿਆਦਾ ਮਤਲਬ ਉਹਨੇ ਕਿਹਾ ਹੈ ਇੱਦਾਂ ਉੱਦਾਂ ਨਾ। ਮੈਂ ਸੋਚਿਆ ਪਤਾ ਨਹੀਂ ਕੀ, ਵੈਸੇ ਤਾਂ ਮੈਨੂੰ ਇਹਦਾ ਪਹਿਲੇ ਵੀ ਪਤਾ, ਇਹਨੇ ਪਹਿਲੇ ਵੀ ਇਹਦੇ ਤੇ ਹੋਇਆ ਸੀਗਾ ਜਦੋਂ ਇਹ ਆਪਣੇ ਇਨਲੋਜ਼ ਦੇ ਘਰ ਕਾਫੀ ਜ਼ਿਆਦਾ ਨੇ ਡਰਾਮਾ ਕੀਤਾ। ਕਮੈਂਟ ਆਫ ਕਰ ਲੈਂਦੀ ਕਿ ਲੋਕੀ ਇਹਨੂੰ ਕਹਿਣ ਨਾ, ਜੇ ਲੋਕੀ ਇਹਨੂੰ ਕਹਿੰਦੇ ਆ ਫਿਰ ਇਹ ਆ ਕੇ ਵੀਡੀਓਜ਼ ਦੇ ਵਿੱਚ ਕਹਿੰਦੀ ਹੈ। ਮੈਨੂੰ ਯਾਦ ਨਹੀਂ, ਪਤਾ ਨਹੀਂ ਮੈਂ ਤੇ ਵੀਡੀਓ ਬਣਾਇਆ, ਪਤਾ ਨਹੀਂ ਮੈਨੂੰ ਯਾਦ ਨਹੀਂ, ਸ਼ਾਇਦ ਬਣਾਇਆ ਵੀ ਹੋਇਆ, ਨਹੀਂ ਬਣਾਇਆ ਹੋਇਆ, ਮੈਨੂੰ ਯਾਦ ਨਹੀਂ, ਪਰ ਜਿੱਥੇ ਲੱਗਦਾ ਸ਼ਾਇਦ ਮੈਂ ਨਹੀਂ ਬਣਾਇਆ, ਯਾਦ ਨਹੀਂ ਮੈਨੂੰ, <laughs> ਦੇਖ ਲਿਓ ਮੈਂ ਬਣਾਇਆ ਕਿ ਨਹੀਂ ਬਣਾਇਆ। ਲੇਕਿਨ ਹਾਂ, ਇਹ ਫਿਰ ਰਿਪਲਾਈ ਰਿਪਲਾਈ ਕਰਦੀ ਹੈ ਕਿ ਸਾਨੂੰ ਇੱਦਾਂ ਕਹਿੰਦੇ। ਹਾਂ, ਇਹਦੀ ਸਪੋਰਟ ਦੇ ਵਿੱਚ ਇੱਕ ਦਿਨ ਮੀਨੂ ਸਰਾ ਨੇ ਵੀ ਪਾਇਆ ਹੋਇਆ ਸੀਗਾ ਵੀਡੀਓ, ਉਹਦੇ ਤੇ ਸ਼ਾਇਦ ਮੈਂ ਜ਼ਰੂਰ ਬਣਾਇਆ ਸੀਗਾ। ਤੇ ਚਲੋ ਅੱਜ ਇਹਦਾ ਰੱਖੜੀ ਵਾਲਾ ਥੋੜ੍ਹਾ ਜਿਹਾ ਵਲੌਗ ਦੇਖਦੇ ਤੇ ਇਹਦੀਆਂ ਹਰਕਤਾਂ ਦਿਖਾਉਂਦੀ ਹਾਂ। ਪਹਿਲੇ ਵਾਲੀਆਂ ਦੇਖ ਲਈਆਂ ਨਾ ਤੁਸੀਂ, ਹੁਣ ਵਾਲੀਆਂ ਦੇਖਿਓ।
ਝੁਕ ਜਾ ਕਰੋ ਬਾਈ, ਜੇ ਤੁਸੀਂ ਵੱਡੇ ਆ ਤਾਂ ਵੀ ਝੁਕਦੇ, ਤੁਸੀਂ ਛੋਟੇ ਆ ਤਾਂ ਵੀ ਝੁਕਦੇ ਹੋ। ਇੱਕ ਜ਼ਿੰਦਗੀ ਆਪਾਂ ਕਿਹੜਾ ਇੱਥੇ ਦੁਬਾਰਾ ਆਉਣਾ ਵਾ। ਸੋ ਮੈਨੂੰ ਇੰਨਾ ਸਭ ਤੋਂ ਜ਼ਿਆਦਾ ਪਿਆਰ ਮਿਲਦਾ ਪਿਆ ਨਾ, ਮੈਂ ਇੰਨੀ ਜ਼ਿਆਦਾ ਖੁਸ਼, ਮੈਨੂੰ ਇੰਨਾ ਸਭ ਤੋਂ ਜ਼ਿਆਦਾ ਪਿਆਰ ਮਿਲਦਾ ਪਿਆ। ਤੇ ਹੁਣ ਮੈਨੂੰ ਮਾਮੇ ਦੇ ਮੁੰਡੇ ਦਾ ਫੋਨ, ਕਹਿੰਦਾ ਜੇ ਪੈਸੇ ਪੈਸੇ ਲੈਣੇ ਛੇਤੀ ਛੇਤੀ ਰੱਖੜੀ ਬੰਨ੍ਹਣ ਆ ਜਾਓ। ਪੈਸੇ ਨਾਲ ਕੋਈ ਮੋਹ ਨਹੀਂ ਪਿਆਰ ਉਹ ਨਹੀਂ ਹੁੰਦਾ, ਆਪਾਂ ਹਾਸੇ ਦੇ ਮਜ਼ਾਕ ਜ਼ਰੂਰ ਕਰਦੇ ਰਹਿੰਦੇ ਹਾਂ, ਪਰ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਸੋ
ਇੱਥੇ ਕਹਿ ਰਹੀ ਕਿ ਮੈਨੂੰ ਉਹਨਾਂ ਤੋਂ ਪਿਆਰ ਮਿਲਿਆ, ਮਾਮੇ ਦਾ ਮੁੰਡਾ ਕਹਿ ਰਿਹਾ ਮੈਨੂੰ ਰੱਖੜੀ ਬਣਾ ਲੈ, ਪੈਸੇ ਚਾਹੀਦੇ ਆ ਜਾ, ਹਨਾ, ਇੱਦਾਂ ਦੀਆਂ ਕੁਝ ਗੱਲਾਂ ਕਰ ਰਹੀ ਹੈ। ਲੇਕਿਨ ਤੁਸੀਂ ਇਹਦੀ ਇੰਟਰਵਿਊ ਪਿੱਛੇ ਮੈਂ ਥੋੜ੍ਹੀ ਜਿਹੀ ਵਿੱਚ ਕੀ ਕਹਿੰਦੀ, ਸਾਡਾ ਕੋਈ ਰਿਸ਼ਤੇਦਾਰ ਨਹੀਂ ਆ। ਉਦੋਂ ਤੇਰੇ ਮਾਮੇ ਦੇ ਮੁੰਡੇ ਨਹੀਂ ਸੀਗੇ?
मैं गरीब हूँ।
ਸਾਰੇ ਰਾਤ ਹੀ ਸਤਿ ਸ਼੍ਰੀ ਅਕਾਲ ਵੀਰ ਜੀ। ਤੜਕਾਉਂਦੇ ਅਸੀਂ ਹੁਣ ਆਏ ਤੇ ਖਾਣ ਪਹਿਲਾਂ ਡਿਆ।
ਮੈਂ ਮਿੰਟੋ ਮਿੰਟੀ ਆ ਗਏ ਆ।
ਮਾਮਾ ਜੀ ਅਮਰੂਦ ਖਾਣ ਡਿਆ, ਇਹ ਪਤਾ ਕੀ ਖਾਂਦੀ ਖਾਣ ਡਿਆ, ਕੀ ਖਾਣ ਡਿਆ?
ਮਾਮੇ ਖਾਂਦੀ ਆ ਅਮਰੂਦ ਯਾਰ।
ਖੀਰ ਕਾਹਤੋਂ ਬਣਾਈ ਅੱਜ? ਵੈਸੇ ਕੱਲ ਬਣਾਈ। ਇਹ ਬਣਾਈ ਤੇਰੀਆਂ ਫੁੱਲ ਵੀ ਗਈਆਂ।
ਇਹ ਤੇ ਅਗਲੇ ਦੀ ਕੈਂਚੀ ਇਹਨੂੰ ਕਹਿ ਰਹੀ, ਇਹਨੂੰ ਤਾਂ ਪਿਆ ਮੋੜ ਤੂੰ।
ਦੰਦ ਟੁੱਟ ਜਾਣੇ ਆ।
ਮੈਂ ਥੋੜਾ ਮੋੜਿਆ ਉਹਨੂੰ, ਗਾੜੀ ਆ ਵੀ ਭੱਜ ਗਿਆ ਵਾ। ਭਲਵਾਨ ਕੀ ਇਹਦਾ ਆਪਾਂ ਕਾਲਾ ਨਹੀਂ ਆ।
ਹੁਣ ਵੇਖ ਇਹਨੂੰ ਕੁਛ ਨਹੀਂ ਲੱਭਣਾ ਹੈਗਾ।
ਆ ਕਾਲੇ ਕੱਟੇ।
ਮਾਮਾ ਜੀ, ਤੁਸੀਂ ਰਾਤੀ ਆਖਣ ਮੇਰੇ ਹੱਥ ਸੁੰਨੇ ਆ, ਤੁਸੀਂ ਰਾਤੀ ਆਖਿਆ ਸੀ।
ਕਦੋਂ?
ਹਾਏ।
ਹੁਣ ਇਹ ਦੋਵੇਂ ਦੇ ਮਾਮੇ ਐ, ਤੇ ਜਦੋਂ ਤੇਰੇ ਡੈਡੀ ਦੀ ਡੈਥ ਹੋਈ ਸੀ ਉਸ ਟਾਈਮ ਇਹ ਮਾਮੇ ਕਿੱਥੇ ਸੀਗੇ? ਉਸ ਟਾਈਮ ਤੂੰ ਰੋ ਰੋ ਕੇ ਮੀਡੀਆ ਸਾਹਮਣੇ ਇਹ ਦੱਸ ਰਹੀ ਸੀਗੀ ਕਿ ਮੇਰਾ ਕੋਈ ਨਹੀਂ ਹੈ, ਮੈਨੂੰ ਕਿਸੇ ਨੇ ਸਪੋਰਟ ਨਹੀਂ ਕੀਤਾ। ਇਹੋ ਜਿਹੇ ਟਾਈਮ ਤੇ ਜਿਹੜਾ ਬੰਦਾ ਤੁਹਾਡੇ ਨਾਲ ਨਹੀਂ ਖੜੇ, ਤਾਂ ਹੁਣ ਤੇਰੇ ਮਾਮੇ ਤੇਰੇ ਕੋਲ ਕੀ ਲੈਣ ਆਏ? ਮੈਨੂੰ ਦੱਸਿਓ ਵੈਸੇ ਜਿਹੜੇ ਇਹਨੂੰ ਮਤਲਬ ਬਹੁਤ ਡੀਪਲੀ ਦੇਖਦੇ, ਮੈਨੂੰ ਨਹੀਂ ਇੰਨਾ ਪਤਾ ਵੀ, ਲੇਕਿਨ ਜਿੰਨਾ ਮੈਨੂੰ ਪਤਾ ਇਹ ਕਹਿੰਦੀ ਕੋਈ ਇੱਕ ਨਹੀਂ ਆਇਆ ਸੀ, ਲੂਣ ਨਾਲ ਰੋਟੀਆਂ ਖਾਧੀਆਂ। ਇਹ ਦੋਨੋਂ ਕੌਣ ਹੈ ਫਿਰ? ਮੈਨੂੰ ਦੱਸਿਓ ਜਿਹੜੇ ਬੜੇ ਡੀਪਲੀ ਇਹਨੂੰ ਦੇਖਦੇ ਆ ਨਾ, ਮੈਨੂੰ ਜ਼ਰੂਰ ਇਸ ਗੱਲ ਦਾ ਜਵਾਬ ਦਿਓ। ਇੱਥੋਂ ਤੱਕ ਤਾਂ ਇਹ ਆ ਗਏ ਮਾਮੇ ਜਿਹੜੇ ਉਦੋਂ ਨਹੀਂ ਸੀਗੇ, ਹੁਣ ਆ ਗਏ ਇਹ। ਅੱਗੇ ਦੇਖਦੇ ਹਾਂ।
ਤੇ ਬੈਠੀ ਰਹਿਣ ਦੇ ਫਿਰ ਕੀ ਹੈ।
ਮੰਮੀ ਨੂੰ ਖੋਲ ਕੇ ਦੇ ਦੋ ਮਾਮੀ, ਮੰਮੀ ਤਾਂ ਖੁੱਲਣੀ ਨਹੀਂ ਹੈਗੀ।
ਇਹ ਤਾਂ ਗੰਢ ਵੀ ਨਹੀਂ ਆਉਣੀ।
ਨਾਲੇ ਐ ਕੱਸ ਕੇ ਬੰਨਣੀ ਇੱਕ ਰਸਾ ਕਰਕੇ ਨਾ, ਉਹ ਬਹੁਤ ਢਿੱਲੀ ਬੰਨ।
ਮੇਰੇ ਨਾਲ ਨਹੀਂ ਹੈਗੀ।
ਇਹ ਗੁੱਟ ਤੇ ਰੱਖ ਦੂ, ਗੰਢ ਤੇ ਨਹੀਂ ਆਉਣੀ ਮਾਮੀ ਤੋਂ।
ਮੈਂ ਤੋਂ ਨਹੀਂ ਗਾ।
ਉਹ ਮਾਮੀ ਗੰਢ ਦੇ ਦੂਗੀ।
ਆਹ।
ਤੇ ਕਾਮੀ ਗੰਢ ਦਿੰਦੇ ਹੁੰਦੇ ਦੁਕਾਨਾਂ ਵਾਲੇ।
ਤਾਂ ਵੀ ਲਿਆਵੇ ਗੰਢ।
ਡੱਬੀਆਂ ਰੱਖੂ, ਖੇਡਿਆ ਕਰੂੰ ਡੱਬੀਆਂ ਨਾਲ।
ਪਿੱਛੇ ਨਾ I think ਇਹਦਾ ਜਦੋਂ ਕੇਸ ਹੋਇਆ ਸੀਗਾ ਨਾ ਪਿੱਛੇ ਜਿਹੇ, ਜਦੋਂ ਆਸਟ੍ਰੇਲੀਆ ਜਾਣ ਤੋਂ ਪਹਿਲਾਂ ਥੋੜ੍ਹਾ ਟਾਈਮ ਪਹਿਲਾਂ, ਲੋਕਾਂ ਨੇ ਇਹਨੂੰ ਬਹੁਤ ਬੋਲਿਆ ਸੀਗਾ ਤੇ ਇਹਨੇ ਵੀਡੀਓ ਪਾਈ, ਬੜੀ ਰੋਈ ਸੀਗੀ ਹਨਾ, ਮੇਰੀ ਮਾਂ ਨੂੰ ਕੋਈ ਸਮਾਨ। ਹੁਣ ਤੇਰੇ ਮਾਮੇ ਇੰਨੇ ਹੈਗੇ ਐ, ਫਾਈਨੈਂਸ਼ਲੀ ਤੂੰ ਸਟੇਬਲ ਹੈ ਨਾ, ਤੂੰ ਆਰਾਮ ਨਾਲ ਆਪਣੀ ਮਾਂ ਮੰਮੀ ਨੂੰ ਇੱਥੇ ਛੱਡ ਸਕਦੀ ਹੈ ਹਨਾ, ਕਿ ਚੱਲ ਮੈਂ ਆਪਣਾ ਜਿਹੜਾ ਅੱਗੇ ਵਾਲਾ ਘਰ ਹੈ ਮੈਂ ਉਹਨੂੰ ਵੀ ਤਾਂ ਦੇਖਣਾ ਹੀ ਹੈ। ਦੋ ਘਰਾਂ ਦੀ ਜ਼ਿੰਮੇਵਾਰੀ ਹੈ, ਇਕੱਲੀ ਮਾਂ ਦੀ ਜ਼ਿੰਮੇਵਾਰੀ ਤਾਂ ਨਹੀਂ ਹੈ। ਉਦੋਂ ਕੀ ਕਹਿੰਦੀ ਸੀ, ਮੇਰੀ ਉਹਨੂੰ ਸਾਂਭਣ ਵਾਲਾ ਕੋਈ ਨਹੀਂ ਹੈ, ਤੇ ਹੁਣ ਸਾਰੇ ਬੈਠੇ ਹੋਏ ਆ। ਬੜਾ ਗੇਮ ਖੇਡੀ ਹੈ ਤੂੰ ਸਭ ਦੇ ਨਾਲ।
ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਜਾਣ ਕੇ ਇਹਨਾਂ ਨੇ ਨਾ ਸਾਨੂੰ ਪੁਲਿਸ ਵਾਲਿਆਂ ਨੇ ਖਿਲਾਰ ਕੇ ਨਾ ਸਾਡਾ ਚਲਾਨ ਕੱਟ ਲਿਆ ਜਾਣ ਕੇ। ਕੋਈ ਗੱਲ ਨਹੀਂ, ਇੱਥੇ ਕੋਈ ਚਲਾਨ ਲਿਖਿਆ ਆਉਣ ਡਿਆ, ਨਾ ਲੈਣਾ ਨਾ ਦੇਣਾ। ਆਖੇ ਤੁਹਾਡਾ ਪੰਜ ਹਜ਼ਾਰ ਦਾ ਚਲਾਨ ਕੱਟਿਆ ਗਿਆ। ਗੱਲ ਕੋਈ ਵੀ ਨਹੀਂ, ਸੀਟ ਬੈਲਟ
ਤੂੰ ਇੱਥੇ ਪਬਲਿਕ ਅਨਪੜ੍ਹ ਹੈ ਨਹੀਂ। ਜਦੋਂ ਵੀ ਕੋਈ ਚਲਾਨ ਹੁੰਦਾ ਨਾ, ਉਹ ਤੇ ਸਾਫ਼ ਲਿਖਿਆ ਹੁੰਦਾ ਕਿ ਕਿਸ ਵਜ੍ਹਾ ਕਰਕੇ ਚਲਾਨ। ਕੋਈ ਤਾਂ ਵਜ੍ਹਾ ਲਿਖੀ ਹੋਏਗੀ, ਚਾਹੇ ਜਾਣ ਕੇ ਵੀ ਕੀਤਾ ਹੋਵੇ, ਵਜ੍ਹਾ ਤਾਂ ਕੋਈ ਰਿਟਨ ਹੋਏਗੀ ਉਹਦੇ ਵਿੱਚ। ਕੁਛ ਵੀ ਚੁੱਕ ਕੇ ਪੰਜ ਹਜ਼ਾਰ ਦਾ ਚਲਾਨ ਕਰ ਦਿੱਤਾ, ਸਾਨੂੰ ਦੱਸਿਆ ਨਹੀਂ। ਅੱਗੇ ਦੇਖਿਓ ਚਲਾਨ ਦਾ ਇਹ ਰੀਜ਼ਨ ਕਿਵੇਂ ਕਿਵੇਂ ਬੋਲਦੀ ਹੈ। ਇਹਦੇ ਦਾ ਚਲਾਨ ਹੋਇਆ ਨਾ, ਮਤਲਬ ਦੇਖੋ ਤੁਸੀਂ ਟੋਂਟ ਮਾਰਨ ਦੇ ਵੀ ਦੇ ਤਰੀਕੇ ਦੇਖੋ। ਇਹਨੂੰ ਸੀਰੀਅਸਲੀ ਇਹਨੂੰ ਕੁੜੀ ਨੂੰ ਮੈਨੂੰ ਨਾ ਇੰਨੀ ਬੁਰੀ ਲੱਗੀ ਨਾ ਇਹ ਵੀਡੀਓ ਦੇਖਣ ਤੋਂ ਬਾਅਦ ਇਹ ਕੁੜੀ। ਮੈਨੂੰ ਪਹਿਲਾਂ ਤਾਂ ਨਾ ਸੱਚੀ ਸਿੰਪਥੀ ਸੀਗੀ, ਜਦੋਂ ਮੈਂ ਪਹਿਲੇ ਵੀ ਦੇਖੀ ਸੀ ਨਾ, ਮੈਨੂੰ ਲੱਗਿਆ ਯਾਰ ਵਿਚਾਰੀ ਹੈ ਨਾ, ਕਿਵੇਂ ਹੈ ਨਾ, ਹੁੰਦਾ ਹੀ ਹੈ ਬੰਦੇ ਨੂੰ ਤੇ। ਪਰ ਇਹ ਵੀਡੀਓ ਦੇਖਣ ਤੋਂ ਬਾਅਦ ਮੈਨੂੰ ਲਿਟਰਲੀ ਇਸ ਕੁੜੀ ਨਾਲ ਨਫ਼ਰਤ ਹੋ ਗਈ। ਚਲੋ।
ਕੁਛ ਵੀ ਨਹੀਂ ਇਦਾਂ ਦਾ ਹੈਗਾ ਤੇ ਤਾਂ ਵੀ ਇਹਨਾਂ ਨੇ ਸਾਡੇ ਤੋਂ ਚਲਾਨ ਕੱਟ ਲਿਆ। ਆਹ ਪੰਜ ਹਜ਼ਾਰ ਰੁਪਇਆ ਭਰ ਕੇ ਗਿਆ। ਪੂਰੇ ਇੱਕ ਸਾਲ ਬਾਅਦ ਮੈਂ ਚੱਲੀ ਸਾਡੇ ਸਹੁਰੇ ਤੇ ਮੈਨੂੰ ਰਾਵਾਂ ਰੂਵਾਂ ਦਾ ਚੇਤਾ ਹੀ ਨਹੀਂ ਹੈਗਾ। ਕਹਿੰਦੇ ਵੀਰਾਂ ਨੂੰ ਚੇਤਾ ਵਾ। आज हम इधर नहीं आए और आज हम जा रहे
In six hundred meters,
ਦੀ ਇੱਕ ਸਾਲ ਬਾਅਦ ਚੱਲੀ ਆ, ਮੈਨੂੰ ਰਾਵਾਂ ਦਾ ਨਹੀਂ ਚੇਤਾ। ਉਹ ਬੇਸ਼ਰਮ, ਇੱਥੇ ਹੀ ਪਲੀ ਵੱਡੀ ਹੈ ਤੂੰ, ਇੱਥੇ ਹੀ। ਹੁਣ ਤੂੰ ਦੋ ਵਾਰ ਆਸਟ੍ਰੇਲੀਆ ਜਾ ਕੇ ਆਈ ਹੈ, ਸਿਰਫ ਇੱਥੇ ਹੀ ਪਲੀ ਵੱਡੀ ਹੈ। ਯਾਰ ਮਤਲਬ ਹੱਦ ਹੁੰਦੀ ਹੈ, ਇੱਕ ਸਾਲ ਦੇ ਵਿੱਚ ਕਿਹੜਾ ਬੰਦਾ ਰਾਹ ਭੁੱਲ ਜਾਂਦਾ ਕਿ ਮੈਨੂੰ ਰਾਵਾਂ ਦਾ ਨਹੀਂ ਚੇਤਾ ਕਿਹੜੇ ਰਾਹ ਹੈ। ਕਮਾਲ, ਤੂੰ ਕੋਈ ਛੋਟੀ ਬੱਚੀ ਹੈ ਕਿ ਤੂੰ ਬਚਪਨ ਚ ਆਈ ਸੀਗੀ, ਮਗਰੋਂ ਤੂੰ ਐਡੀ ਵੱਡੀ ਖੋਤੇ ਜਿੱਡੀ ਹੋ ਗਈ ਹੈ, ਹੁਣ ਤੂੰ ਆਈ ਹੈ, ਤੈਨੂੰ ਯਾਦ ਹੀ ਨਹੀਂ। ਇਹ ਟੋਂਟਾ ਦੇਖੋ, ਇੱਥੋਂ ਸਟਾਰਟ ਕੀਤਾ, ਅੱਗੇ ਦੇਖਿਓ ਇਹਦੇ ਹਾਲ।
ਜਿੱਦਾਂ ਮਰਜ਼ੀ ਆ। ਸਾਰੇ ਮਤਲਬ ਕਿ ਕਾਫੀ ਚੈਨੀਆਂ ਕੁੜੀਆਂ ਮੈਨੂੰ ਪੁੱਛਦੀਆਂ ਨੇ ਲਾਗੇ ਬੰਨੇ ਦੀਆਂ ਵੀ ਜਿਹੜੀਆਂ ਇੱਥੋਂ ਦੀਆਂ ਨੇ ਵੀ ਤੁਸੀਂ ਜਦੋਂ ਆਏ ਦੱਸਿਓ। ਮੇਰਾ ਤਾਂ ਆਪ ਅਚਾਨਕ ਪਲਾਨ ਬਣਿਆ, ਮੈਨੂੰ ਫੋਨ ਗਿਆ, ਕਹਿੰਦੇ ਕਿ ਪਾਠ ਕਰਨਾ ਵਾ, ਪਾਠ ਕਰਾਉਣਾ ਵਾ ਸੁਖਮਨੀ ਸਾਹਿਬ ਦਾ। ਅਸੀਂ ਤਾਂ ਸੀਗੇ ਵਿਆਹ ਦੇ ਉੱਤੇ, ਫਿਰ ਮੰਮੀ ਬਿਮਾਰ ਹੋ ਗਈ, ਆਪਾਂ ਵਿਆਹ ਤੋਂ ਆ ਗਏ ਘਰ ਤੇ ਫਿਰ ਉਹਨਾਂ ਨੂੰ ਫਿਰ ਮੈਂ ਕਿਹਾ ਚਲੋ ਮੈਂ ਚੱਲ ਜਾਂਦੀ ਹਾਂ। ਤੇ ਮੈਂ ਕਿਹਾ ਗੁਰ ਕਹਿੰਦੇ ਕਿ ਚੱਲ ਰਹਿ ਦੇਖ ਲਾ, ਰਹਿਣ ਦੇ, ਨਹੀਂ ਤਾਂ ਰੈਸਟ ਰੁਸਟ ਕਰ ਲਓ ਵੀ ਤੁਸੀਂ ਠੀਕ ਨਹੀਂ ਹੈਗੇ ਸਾਰੇ ਜਣੇ। ਇਸ ਟਾਈਮ ਮੈਂ ਜਮਾਂ ਠੀਕ ਨਹੀਂ ਹੈਗੀ, ਮਤਲਬ ਕਿ ਵਿਆਹ ਦੇ ਵਿੱਚ ਗਰਮੀ ਬੜੀ ਸੀ ਤੇ ਥੱਕੇ ਪਏ ਆ ਤੇ ਗਰਮੀ ਨਾਲ ਥੋੜਾ।
ਕਿੱਦਾਂ ਰੀਜ਼ਨ ਦੇ ਰਹੀ ਹੈ, ਐਟਲੀਸਟ ਤੂੰ ਸਾਲ ਬਾਅਦ ਚੱਲੀ ਹੈ। ਬੰਦਾ ਵੈਸੇ ਹੀ ਕਹਿ ਦਿੰਦਾ ਕਿ ਨਹੀਂ ਉਹਨਾਂ ਨੇ ਬੁਲਾਇਆ। ਵੈਸੇ ਸਾਲ ਬਾਅਦ ਕੀ ਯਾਰ, ਇਸ ਲਈ ਯਾਰ ਉਹਨਾਂ ਦਾ ਮੁੰਡੇ ਨਾਲ ਤੂੰ ਵਿਆਹ ਕਰਵਾਇਆ, ਤੇਰਾ ਫਰਜ਼ ਬਣਦਾ ਹੈ, ਤੇਰਾ ਫਰਜ਼ ਬਣਦਾ ਉੱਥੇ ਜਾਣ ਦਾ। ਕਮਾਲ ਹੈ ਵੈਸੇ।
ਇਸ ਮੁੰਡੇ ਨਾਲ ਵਿਆਹ ਕਰਾਇਆ, ਉਹ ਇਹਨੂੰ ਆਸਟ੍ਰੇਲੀਆ ਲੈ ਕੇ ਗਿਆ, ਉਹਨੇ ਇਹਨੂੰ ਪੈਸਾ ਸਭ ਕੁਝ ਐਸ਼ ਐਸ਼, ਮਤਲਬ ਹਰ ਇੱਕ ਚੀਜ਼ ਦੀ ਫੈਮਿਲੀ ਦੀ ਦੇਖੀ ਹੈ ਨਾ ਉਹ ਮੁੰਡੇ ਨੇ। ਉਹਦੇ ਪਰਿਵਾਰ ਲਈ ਸੋਚ ਦੇਖੋ ਇਸ ਬੰਦੀ ਦੀ, ਜ਼ੀਰੋ।
ਇੱਕ ਟਾਈਮ ਲਈ ਚਾਹ ਆਉਣੀ ਆ ਤੇ ਇਸ ਲਈ ਹੁਣ ਆਪਾਂ ਚੱਲੇ ਆ। ਤੇ ਕੁੜੀਆਂ ਮੈਨੂੰ ਪੁੱਛਦੀਆਂ ਸੀਗੀਆਂ ਕਿ ਅਹ, ਜਦੋਂ ਆਏ ਦੱਸੇ, ਸੌਰੀ ਮੇਰੇ ਤੋਂ ਖੁਦ ਪਤਾ ਨਹੀਂ ਸੀ, ਅਚਾਨਕ ਆਪਾਂ ਸਵੇਰੇ ਰੱਖੜੀ ਬੰਨ੍ਹਣ ਗਏ ਤੇ ਆਪਾਂ ਇੱਦਾਂ ਤਿਆਰ ਹੋ ਕੇ ਆ ਗਏ। ਤੇ ਹੁਣ
ਹਾਂ, ਐਡੀ ਤੂੰ ਸੈਲੀਬ੍ਰਿਟੀ ਹੈ ਨਾ, ਉਹ ਜਿਹੀਆਂ ਕੁੜੀਆਂ ਜਿਹੜੀਆਂ ਤੈਨੂੰ ਫੋਲੋ ਕਰਦੀਆਂ, ਮੈਂ ਤਾਂ ਕਹਿੰਦਾ ਦਰ ਦੀਆਂ ਲਾਹਨਤਾਂ ਹੀ ਇਹੋ ਜਿਹੀਆਂ ਕੁੜੀਆਂ ਨੂੰ। ਯਾਰ ਕੀ ਹੈ ਅਨਪੜ੍ਹਾਈਆਂ ਵਿੱਚ, ਮੈਨੂੰ ਸਮਝ ਨਹੀਂ ਆਉਂਦਾ ਕਿ ਇਹਨਾਂ ਨੂੰ ਫੋਲੋ ਕਰਕੇ ਇਹਨਾਂ ਨੂੰ ਇੱਦਾਂ ਸਿਰ 'ਚ ਸਿਰ ਚੜ੍ਹਾ ਲੈਣਗੇ। ਫਿਰ ਜਦੋਂ ਇਹੋ ਜਿਹੀਆਂ ਸਿਰ ਤੇ ਚੜ੍ਹ ਕੇ ਨੱਚਦੀਆਂ ਨਾ, ਫਿਰ ਲੋਕੀ ਬੋਲਦੇ ਹਾਂ ਹੁਣ ਇੱਦਾਂ ਹੋ ਗਿਆ, ਇੱਦਾਂ ਹੋ ਗਿਆ। ਯਾਰ ਮਨ 'ਚ ਤਾਂ ਬਹੁਤ ਕੁਛ ਆਇਆ, ਫਿਰ ਬੜਾ ਆਫੈਂਡਿੰਗ ਜਿਹਾ ਹੋ ਜਾਣਾ।
ਪਹੁੰਚ ਗਏ ਮੇਰੇ ਸਹੁਰਿਆਂ ਦੇ ਪਿੰਡ 'ਚ। ਨੀਂਦ ਨੇ ਜ਼ੋਰ ਪਾਇਆ।
ਕਿੰਨਾ ਨੀਂਦ ਨੇ ਜ਼ੋਰ ਪਾਇਆ, ਕਿਵੇਂ ਦਾ ਲੱਗੂਗਾ ਜਦੋਂ ਤੇਰਾ ਵਲੌਗ ਦੇਖਣਗੇ ਹਨਾ। ਬੰਦਾ ਕਿਤੇ ਜਾਂਦਾ, ਕੁੜੀਆਂ ਨਾ ਤਰਸਦੀਆਂ ਏ, ਮਤਲਬ ਕਿ ਜਿਹੜੀਆਂ ਚੰਗੀਆਂ, ਪਤਾ ਨਹੀਂ ਕਿਉਂ ਇੱਦਾਂ ਹੁੰਦਾ, ਜਿਹੜੀਆਂ ਵਿਚਾਰੀਆਂ ਚੰਗੀਆਂ ਕੁੜੀਆਂ ਹੁੰਦੀਆਂ ਨਾ ਉਹਨਾਂ ਨੂੰ ਮਾੜੇ ਮਿਲ ਜਾਂਦੇ ਆ, ਜਿਹੜੇ ਜਿਨ੍ਹਾਂ ਨੂੰ ਜਿਹੜੀਆਂ ਮਾੜੀਆਂ ਹੁੰਦੀਆਂ ਨਾ ਉਹਨਾਂ ਨੂੰ ਚੰਗੇ ਮਿਲ ਜਾਂਦੇ, ਫਿਰ ਇਹੋ ਜਿਹੇ ਹਾਲ ਹੋ ਜਾਂਦੇ ਇਹਨਾਂ ਦੇ। ਬੇਸ਼ਰਮ।
ਮੈਨੂੰ ਤੇ ਘਰ ਦਾ ਵੀ ਨਹੀਂ ਪਤਾ ਕਿੱਥੇ, ਚੇਤਾ ਉਹ ਜਦੋਂ ਭੁੱਲ ਗਿਆ ਸਾਰਾ।
ਗੋਚਿਆਂ ਦਾ ਬਾਗ ਲਵਾਇਆ ਕਹਿੰਦੇ ਇਹਨਾਂ ਨੇ।
ਇਹਨਾਂ ਨੇ ਲਵਾਇਆ ਵਾ ਉਹ ਪਿਛਲੇ।
ਸੀਰੀਅਸਲੀ, ਮਤਲਬ ਤੁਸੀਂ ਦੇਖ ਦਿਮਾਗ ਦੇਖੋ, ਕਹਿੰਦੀ ਮੈਨੂੰ ਘਰ ਦਾ ਵੀ ਨਹੀਂ ਪਤਾ ਕਿੱਥੇ ਹੈ। ਕਮਾਲ ਹੋ ਗਈ ਯਾਰ। ਜਿੱਥੇ ਤੂੰ ਵਿਆਹ ਕੇ ਗਈ ਹੈ, ਠੀਕ ਹੈ, ਉੱਥੇ ਤੂੰ ਰਹੀ ਹੈ ਕੁਛ ਟਾਈਮ, ਉਹਨਾਂ ਮੁੰਡਾ ਰਿਹਾ ਹੈ, ਤੂੰ ਉਹਦੇ ਨਾਲ ਰਹੀ ਹੈ ਕੁਛ ਟਾਈਮ, ਕੁਛ ਟਾਈਮ ਕਿਆ ਮੈਨੂੰ ਪਤਾ ਨਹੀਂ, ਵੈਸੇ ਜਿਹੜੇ ਇਹਨੂੰ ਦੇਖਦੇ ਉਹਨਾਂ ਨੂੰ ਪਤਾ ਹੋਣਾ ਰਹੀ ਹੋਣੀ। ਇਹ ਤਾਂ ਨਹੀਂ ਹੋ ਸਕਦਾ ਕਿ ਸਿੱਧੀ ਆਪਣੇ ਘਰ ਆ ਕੇ ਬਸਣ ਲੱਗ ਪਈ। ਹੁਣ ਇਹ ਸਿੱਧੀ ਆਉਂਦੀ ਹੈ ਆਸਟ੍ਰੇਲੀਆ ਤੋਂ, ਆਪਣੀ ਮੰਮੀ ਕੋਲ ਚਲ ਜਾਂਦੀ ਹੈ ਨਾ, ਉੱਥੇ ਰਹਿੰਦੀ ਹੈ। ਮਤਲਬ ਮੈਨੂੰ ਤਾਂ ਉਸ ਮੁੰਡੇ ਦਾ ਨਹੀਂ ਸਮਝ ਆਉਂਦਾ, ਸੁਣ ਕੇ ਮੈਂ ਲੈਂਦਾ ਇੱਦਾਂ ਦੀਆਂ ਗੱਲਾਂ। ਯਾਰ ਕਿੱਡੀ ਲਾਹਨਤ ਹੀ ਹੈ ਕੁੜੀਏ ਤੇਰੇ ਵੈਸੇ। ਆਕੜ ਫੁਕਰੀ ਇੰਨੀ ਕਿ ਜਿੱਦਾਂ ਆਸਟ੍ਰੇਲੀਆ ਜਾ ਕੇ ਤਾਂ ਪਤਾ ਨਹੀਂ ਕਿੱਥੇ ਜਾ ਕੇ ਕੋਰਟ ਵਿੱਚ ਜੱਜ ਲੱਗ ਗਈ ਹੈ। ਮੈਂ ਤਾਂ ਹੈਰਾਨ ਆ ਯਾਰ ਇਸ ਬੰਦੀ ਤੋਂ।
ਬੂਹਾ ਤੇ ਬੰਦ ਕੀਤਾ ਤੇ ਪਾਠ।
ਆਹ ਵੈਰ ਮਰਦਾ ਬੰਦਾ ਗਿਆ। ਆਹ ਨੀ ਇਹਨਾਂ ਨੇ ਸਹੀ ਕਰਵਾਈ ਗਈ। ਇੰਨੇ ਸਰਪੰਚ ਬਣ ਕੇ ਪਿੰਡ ਦੇ, ਆਹ ਗਲੀ ਨਹੀਂ ਸਹੀ ਹੋਈ ਇਹਨਾਂ ਦੀ।
ਗਲੀ ਨਹੀਂ ਹੈ ਆਪਦਾ ਪਿਆ, ਆਪ ਇਹਨਾਂ ਨੂੰ ਸਹੀ ਕਰਾਉਣਾ ਪੈਣਾ। ਦੋਨਾਂ ਦੋਨਾਂ ਘਰਾਂ ਨੂੰ ਪੈਸੇ ਪਾ ਕੇ ਮੈਂ ਤਾਂ ਕਦੋਂ ਦੀ ਲਾਤੀ ਬੈਲਟ।
ਲਾ ਦੇ ਬੈਲਟ ਹੀ।
ਮੈਨੂੰ ਤਾਂ ਆਹ ਸਹੁਰਿਆਂ ਤੇ ਘਾਟਾ ਪੈ ਗਿਆ, ਮੇਰਾ ਚਲਾਨ ਕੱਟਿਆ ਗਿਆ ਗੱਡੀ ਦਾ।
ਇੱਧਰ ਲਾ ਦੀ।
ਹਾਂ।
ਸੁਣਿਆ, ਸਹੁਰਿਆਂ 'ਚ ਘਾਟਾ ਪੈ ਗਿਆ ਕਿ ਮੇਰਾ ਚਲਾਨ ਹੋ ਗਿਆ। ਯਾਰ ਐਡੀ ਬੇਅਕਲ, ਬੇਗੈਰਤ, ਬੇਹਿਆ ਕੁੜੀ ਮੈਂ ਨਹੀਂ ਦੇਖੀ। ਚੱਕੋ ਇਹ ਜਿਹੀਆਂ ਨੂੰ ਹੋਰ, ਚੱਕੋ ਚੱਕੋ। ਦੀਦੀ ਜੀ ਨੇ ਸੂਟਾਂ ਦੇ ਕੰਮ ਸ਼ੁਰੂ ਕੀਤੇ, ਦੀਦੀ ਜੀ ਦੇ ਸੂਟ ਹੈ। ਸੋਨੂ ਕੌਰ ਵੀ ਤੇ ਬੜੀ ਸਪੋਰਟ ਕਰਦੀ ਸੀ। ਅੱਜ ਕੱਲ੍ਹ ਤਾਂ ਵੀਹ ਵੀਹ ਹਜ਼ਾਰ ਰੁਪਏ ਪ੍ਰਮੋਸ਼ਨਾਂ ਦਾ ਆਉਂਦੀ। ਵਾਹ ਸੋਨੂ ਕੌਰ, ਤੇਰੀਆਂ ਤਾਂ ਚੜਾਈਆਂ ਹੀ ਚੜਾਈਆਂ ਐ। ਅੱਜ ਤਾਂ ਥੋੜਾ ਵੀਡੀਓ ਨਾ ਮਤਲਬ ਨਾ ਲਾਈਕ ਮੈਨੂੰ ਨਾ ਜਦ ਮੈਂ ਦੇਖਿਆ ਨਾ, ਮੈਨੂੰ ਬੜਾ ਅਜੀਬ ਜਿਹਾ ਲੱਗਾ। ਮੈਂ ਨਹੀਂ ਕਹਿੰਦੀ, ਠੀਕ ਹੈ, ਹੋ ਸਕਦਾ ਬਿਹਾਈਂਡ ਦਾ ਕੈਮਰਾ ਹਨਾ ਕਿ ਹੋ ਸਕਦਾ ਉਹ ਵੀ ਨਾ ਇਹਦੇ ਨਾਲ ਚੰਗਾ ਬਿਹੇਵ ਕਰਦੇ ਹੋਣ, ਪਰ ਮੈਨੂੰ ਇੱਦਾਂ ਦਾ ਕੁਛ ਨਹੀਂ, ਕਿਉਂਕਿ ਆਪ ਸੋਚੋ ਤੁਸੀਂ ਹਨਾ, ਜਿਹੜੀ ਕੁੜੀ ਹਨਾ, ਤੁਹਾਨੂੰ ਪਤਾ ਇੰਨੇ ਗਰੀਬ ਪਰਿਵਾਰ ਦੀ ਕੁੜੀ ਸੀ, ਮੁੰਡਾ ਆਸਟ੍ਰੇਲੀਆ ਦੇ ਵਿੱਚ ਸੀਗਾ ਹਨਾ, ਜੇ ਉਹਨਾਂ ਨੇ ਉਹਨੂੰ ਐਕਸੈਪਟ ਕੀਤਾ, ਸਭ ਕੁਛ ਕੀਤਾ ਨਾ, ਬਾਹਰ ਹੀ ਗਈ ਹੈ, ਸਾਰਾ ਕੁਛ ਹੋਇਆ ਤੇ ਓਬਵੀਅਸਲੀ ਰਜ਼ਾਮੰਦੀ ਦੇ ਨਾਲ ਹੀ ਸਾਰਾ ਕੁਛ ਹੋਇਆ, ਇੱਦਾਂ ਤਾਂ ਨਹੀਂ ਹੋ ਗਿਆ। ਪਰ ਇਹਦਾ ਤੁਸੀਂ ਬਿਹੇਵ ਹੀ ਅਲੱਗ ਜਿਹਾ ਹੈ, ਮਤਲਬ ਕਿਵੇਂ ਬੋਲਦੀ ਕਿਵੇਂ ਯਾਰ, ਮੈਂ ਤਾਂ ਹੈਰਾਨ ਹਾਂ ਸੱਚੀ ਇਹਦੇ ਤੋਂ।
ਉਹ ਮੈਂ ਵੇਂਦੀ ਸਾਡੇ ਪੈਸੇ ਕਿੰਨੇ ਕੁ ਕੋਲ।
ਜਦੋਂ ਮੈਂ ਤੇ ਰੱਟਾ ਨੂੰ ਵੇੜੇ ਵੀ ਤੁਹਾਡੇ ਪੈਸੇ ਆ।
ਹੂੰ।
ਹਾਂ, ਸਾਡੇ ਪੈਸੇ ਕਾਹਦੇ ਆ?
ਉਹਦੇ ਵਿਚਾਰੇ ਦੇ ਨਾ ਸਹੁਰਾ ਸਾਹਿਬ ਦਾ ਮੂੰਹ ਦੇਖ ਆਪਦੇ ਦਾ, ਤੈਨੂੰ ਸ਼ਰਮ ਨਹੀਂ ਆ ਰਹੀ ਬਿਲਕੁਲ? ਕਹਿੰਦੀ ਮੈਂ ਦੇਖ ਰਹੀ ਹਾਂ ਕਿੰਨੇ ਵਜੇ, ਕਹਿੰਦਾ ਆਪਾਂ ਤਾਂ ਨਿਬੇੜ ਹੀ ਦਿੱਤਾ, ਸਾਰਾ ਕੁਝ ਦੇ ਦਿੱਤਾ ਤੁਹਾਨੂੰ। ਮਤਲਬ ਇਹਨਾਂ ਇਹਦਾ ਮਤਲਬ ਕੁਛ ਘਰ ਦੇ ਵਿੱਚ ਘਾਟਾ ਮਾਚਾ ਚੱਲਿਆ ਹੋਣਾ। ਦੇਖੋ, ਅਸੀਂ ਇਹਨਾਂ ਦੇ ਘਰ ਨਹੀਂ ਜਾ ਕੇ ਦੇਖ ਰਹੇ, ਸਾਨੂੰ ਸੋਸ਼ਲ ਮੀਡੀਆ ਤੇ ਸਾਰਾ ਕੁਝ ਪਤਾ ਲੱਗ ਰਿਹਾ। ਪਰ ਬੇਗੈਰਤ ਕੁੜੀਏ, ਤੇਰਾ ਪਿਓ ਜਦੋਂ ਮਰ ਗਿਆ ਸੀਗਾ ਨਾ, ਤਾਂ ਤੂੰ ਰੋ ਰੋਂਦੀ ਰੜਾਂਦੀ ਫਿਰਦੀ ਸੀਗੀ ਕਿ ਹਾਂ ਸਾਨੂੰ ਇਹ ਨਹੀਂ ਹੋਇਆ ਸਾਨੂੰ। ਜਿਸ ਮੁੰਡੇ ਨੇ ਤੇਰੀ ਬਾਂਹ ਫੜੀ, ਮੈਂ ਕਹਿੰਦੀ ਚਾਹੇ ਚੱਲ ਕੁਛ ਵੀ, ਐਟਲੀਸਟ ਸੋਸ਼ਲ ਮੀਡੀਆ ਤੇ ਉਹਨਾਂ ਦਾ ਜਲੂਸ ਨਾ ਕੱਢ। ਤੂੰ ਸੱਚੀ ਬੇਗੈਰਤ ਹੀ ਹੈ, ਬੇਸ਼ਰਮ। ਤੂੰ ਨਾ ਸਰਦਾਰਨੀ ਨਾ ਲਾ ਆਪਣੇ ਨਾਮ ਦੇ ਮਗਰ, Deep ਸਰਦਾਰਨੀ ਨਾ ਲਾ, ਤੂੰ ਲਾਂਤੀ ਲਾ ਆਪਣੇ ਨਾਮ, ਕਿਉਂਕਿ ਤੂੰ ਡਿਜ਼ਰਵ ਕਰਦੀ ਆ ਉਹ ਸਾਰੀਆਂ ਚੀਜ਼ਾਂ। ਆਪਦੇ ਲਈ ਤਾਂ ਸਾਰਾ ਕੁਝ ਕਰ ਲੈਂਦੇ, ਆਪਣੇ ਮਾਪੇ ਲਈ ਕਰ ਲੈਂਦੇ, ਲੇਕਿਨ ਅਸਲ ਬੰਦਾ ਹੁੰਦਾ ਨਾ ਦੂਸਰਿਆਂ ਦੇ ਪੇਰੈਂਟਸ ਲਈ ਵੀ ਕਰਦਾ ਹੈ। ਸਾਰੇ ਨਿਭਾ ਰਹੇ ਆ, ਅਸੀਂ ਵੀ ਨਿਭਾ ਰਹੇ ਹਾਂ, ਸਭ ਨਿਭਾ ਰਹੇ, ਕਈ ਕੁੜੀਆਂ ਨਿਭਾ ਰਹੀਆਂ ਯਾਰ, ਲੇਕਿਨ ਦੇਖਣਾ ਪੈਂਦਾ ਨਾ ਕਿ ਸਾਹਮਣੇ ਵਾਲੇ ਕਿਵੇਂ ਦਾ। ਹੋ ਜਾਂਦੀਆਂ ਉਹ ਨਿੱਕੀਆਂ, ਸਭ ਦੇ ਨਾਲ ਹੁੰਦੀਆਂ, ਪਰ ਇਦਾਂ ਤਾਂ ਨਾ ਸੋਸ਼ਲ ਮੀਡੀਆ ਤੇ ਢੰਡੋਰਾ ਪਿੱਟਣਾ ਸ਼ੁਰੂ ਕਰ ਦੋ, ਇਹ ਇਦਾਂ ਇਦਾਂ। ਤੂੰ ਬਿਹੇਵ ਕਿੱਦਾਂ ਕਰ ਰਹੀ ਹੈ, ਉਹਨਾਂ ਦਾ ਮੂੰਹ ਦੇਖ, ਲਾਹਨਤ ਹੀ ਹੈ ਤੇਰੇ ਤੇ।
ਕੁਛ ਨਹੀਂ ਕਰਨੇ, ਲੈ ਬਟੂਆ ਫਿਰ ਮੈਨੂੰ ਦੇ ਦੋ।
ਲੈ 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 ਫਿਰ।
ਸਹੁਰਾ ਸਾਹਿਬ ਨੇ ਆਪਣਾ ਪਰਸ ਦੇ ਦਿੱਤਾ ਨਾ, ਬਟੂਆ ਦੇ ਦਿੱਤਾ, ਪਕੜਾਤਾ ਕਿ ਆਹ ਫੜ, ਅਸੀਂ ਕਰਨੇ ਵੀ ਕੀ ਹੈ। ਮਤਲਬ ਪੈਸਾ ਨੂੰ ਲੈ ਕੇ ਕੋਈ ਕਿਟਬਿਟ ਹੋਈ, ਚਲੋ ਹੋ ਗਈ ਹੋਏਗੀ ਪਰਿਵਾਰ ਦੇ ਵਿੱਚ, ਪਰ ਤੂੰ ਤਾਂ ਸ਼ਰਮ ਕਰ ਲੈ ਕਮ ਸੇ ਕਮ। ਵੀਡੀਓ ਬਣਾਉਂਦੀ ਹੋਈ ਚੱਕ ਕੇ ਉਹਨਾਂ ਦੇ ਅੱਗੇ ਵੀਡੀਓ ਬਣਾ ਰਹੀ ਹੈ। ਆਈ ਵੱਡੀ Deep ਸਰਦਾਰਨੀ। Deep ਸਰਦਾਰਨੀ, Deep ਲਾਂਤੀ ਕਹਿ ਆਪਣੇ ਆਪ ਨੂੰ, ਸਰਦਾਰਨੀ ਨਹੀਂ ਸੂਟ ਕਰਦਾ ਤੈਨੂੰ।
ਆ ਸਾਰੇ ਕਹਿੰਦੇ ਸੀ ਆਪਦੇ ਸਹੁਰੇ ਨੂੰ ਜਾਂਦੇ ਆ, ਦੇਖ ਲਓ। ਭਾਜੀ ਦੱਸੋ ਕਿਉਂ ਨਹੀਂ ਜਾਂਦੇ?
ਹਾਂ, ਨਹੀਂ ਪੁੱਤ, ਦੇ ਦਿੱਤਾ ਜਾਣਾ ਉਹ ਕੋਲ ਕਿਸੇ ਬਾਹਰ ਕਿਤੇ।
ਦੱਸੋ ਭਾਜੀ।
ਗੱਲ ਸੁਣ, ਕਿਸੇ ਉੱਟਰ ਜਾਣਾ ਕਿੱਥੇ ਨੇ?
ਕੀ?
ਹੋਂਕੋਟ ਉੱਟਰ ਉੱਟਰ ਜਾਣਾ।
ਹਾਂ।
ਨਹੀਂ, ਮੈਂ ਜਿੱਥੇ ਮੈਂ ਬੁਰਾ ਜਿਹਾ ਲੱਗਾ, ਮੈਂ ਨਹੀਂ ਜਾਂਦਾ, ਫਿਰ ਤੁਸੀਂ ਚੱਲ ਜਾਓ। ਹੂੰ। ਨਹੀਂ,
ਹੁਣ ਤਾਂ ਤੁਸੀਂ ਮੰਮੀ ਨੂੰ ਤਿਆਰ ਕਰਦੇ ਸੀ ਨਾਲ।
ਮੈਨੂੰ ਤੇ ਏਡੇ ਕਰਕੇ ਕਰਨੇ, ਮੈਨੂੰ ਕੀ ਪਤਾ ਗਾਂਹ ਜਾਣਾ।
ਠੀਕ ਹੈ, ਨਹੀਂ ਮੈਨੂੰ ਕੰਮ ਤੇ ਲਾ ਲਿਆ ਵਾ, ਪਿੰਡ ਦਾ ਗੇੜਾ ਕਢਾਉਣ ਲਿਆ ਆ।
ਜੇ ਤੈਨੂੰ ਅਗਲੇ ਬੰਦੇ ਚਲੋ ਮਾਰਕੀਟ ਲੈ ਗਈ, ਹੋ ਸਕਦਾ ਕੋਈ ਚੀਜ਼ ਲੈਣੀ ਹੋਵੇ ਜਾਂ ਤੈਨੂੰ ਲੈ ਕੇ ਦੇਣੀ ਹੋਵੇ, ਤਾਂ ਉੱਥੇ ਵੀ ਸੁਣਾਉਂਦੀ ਜਿਹੜੀ ਮੈਨੂੰ ਆਂਦੇ ਕੰਮ ਤੇ ਲਾ ਲਿਆ, ਪਿੰਡ ਦਾ ਗੇੜਾ ਕਢਾਉਣ ਲਿਆ। ਇਹ ਮਤਲਬ ਨਾ ਇਨਡਾਇਰੈਕਟਲੀ ਉਹਨਾਂ ਨੂੰ ਸਾਰਾ ਕੁਝ ਸੁਣਾ ਰਹੀ ਹੈ। ਕੁੜੀਏ, ਕੀ ਕਵਾਂ ਤੈਨੂੰ ਸੱਚੀ, ਤੂੰ ਇੰਟਰਵਿਊ 'ਚ ਰੋ ਰੋ ਕੇ ਸਿਰ ਤੇ, ਉਦੋਂ ਤੋਂ ਤੁਹਾਡੇ ਵਰਗੇ ਨਾ ਸਿਰ ਤੇ ਚੁੰਨੀਆਂ ਲੈ ਲੈ ਕੇ ਬਹਿੰਦੀਆਂ ਹੈ, ਸਾਡੇ ਵਰਗਾ ਕੋਈ ਸ਼ਰੀਫ ਨਹੀਂ, ਸਾਡੇ ਲਿਪਸਟਿਕ ਨੂੰ ਇੱਦਾਂ ਸਾਈਡ ਤੇ। ਹੁਣ ਦੇਖਿਆ ਕਦੇ ਆਪਣੇ ਆਪ ਨੂੰ? ਐਡੀ ਭੋਲੀ।
ਆ ਗਿਆ, ਖਵਾਉਣ ਲਿਆਂਦਾ ਵਾ ਇਹਨਾਂ ਨੇ ਸਾਨੂੰ। ਅੱਜ ਮੇਰੀ ਨਨਾਣ ਖਵਾਊ ਮੈਨੂੰ।
ਅਸੀਂ ਨੀ ਖਰਚਾ ਲਾਉਣਾ ਵਾ।
ਹਾਂ ਹਾਂ, ਲੈ ਸੁਣ ਲਓ ਇਹ ਪਹਿਲਾਂ ਹੀ ਤੁਹਾਡੀ ਗੱਡੀ।
ਰੱਖੜੀ ਹੈ, ਤੂੰ ਲੈ ਕੇ ਆਈ ਹੈ ਬਾਹਰ, ਤੇ ਜੇ ਤੂੰ ਦੋ ਚਾਰ ਰੁਪਈਏ ਖਰਚ ਦੇਂਗੀ, ਤੂੰ ਮਰਨ ਲੱਗੀ ਹੈ, ਤੂੰ ਕਿਹੜਾ ਤੁਹਾਨੂੰ ਲੱਖ ਦਾ ਕੁਛ ਖਵਾ ਦੇਣਾ ਹੈ। ਹਾਂ, ਇਹਦੀ ਨਾ ਮਤਲਬ ਕਿ ਉੱਦਾਂ ਦੇਖੋ, ਇਹਨਾਂ ਦੇ ਕੱਪੜੇ ਦੇਖੋ, ਇਹਨਾਂ ਦੇ ਮੇਕਅਪ ਦੇਖੋ, ਸਭ ਕੁਝ ਦੇਖੋ ਔਰ ਇਹਨਾਂ ਦੀ ਅਸਲੀਅਤ ਦੇਖੋ। ਇਹ ਅਸਲੀਅਤ ਹੈ। ਅੱਜ ਮੇਰੀ ਨਨਾਣ ਲੈ ਕੇ ਆਈ ਹੈ, ਅੱਛਾ ਇਹ ਖਰਚਾ ਕਰੂਗੀ, ਚੱਲ ਮਜ਼ਾਕ ਮਸਤੀ ਮੰਨਿਆ ਕਿ ਉਹਨੇ ਕਹਿ ਤਾ।
ਉਹ ਤਾਂ ਕਹਿ ਰਹੀ ਹੈ, ਉਹ ਵਿਚਾਰੀ ਕਹਿ ਰਹੀ ਹੈ ਕਿ ਹਾਂ ਕਿ ਮੈਂ ਨਹੀਂ ਇੰਨਾ ਖਰਚਾ ਕਰ ਸਕਦੀ, ਜਾਂ ਮੈਂ ਉਹਨੇ ਕਿਹਾ ਜੋ ਵੀ ਕਿਹਾ ਉਹਨੇ, ਹਨਾ। ਉਹ ਤਾਂ ਲੈ ਦੇਖ ਐਂ ਥੋੜ੍ਹੀ ਹੁੰਦਾ ਹੈ, ਮਤਲਬ ਇਹ ਮਜ਼ਾਕ ਲੱਗ ਨਹੀਂ ਰਿਹਾ ਸਾਫ। ਇੱਕ ਹੁੰਦਾ ਨਾ ਮਜ਼ਾਕ, ਤੁਸੀਂ ਮਜ਼ਾਕ ਵਿੱਚ ਕਹਿਣਾ, ਅਗਲਾ ਕਹਿੰਦਾ ਲੈ ਮੈਂ ਬਾਹਰੋਂ ਆਈ ਹਾਂ ਸਾਲ ਮਗਰੋਂ, ਹਨਾ, ਮੈਂ ਲੈ ਕੇ ਚੱਲਦੀ ਫੈਮਿਲੀ ਨੂੰ, ਦੱਸੋ ਹਨਾ, ਵਧੀਆ ਆਪਾਂ ਖਾ ਪੀ ਕੇ ਆਂਦੇ ਘੁੰਮ ਫਿਰ ਕੇ। ਪਰ ਨਹੀਂ, ਇਹਦੇ ਮੂੰਹ ਤੇ ਸਮਾਈਲ ਲੱਗ ਰਹੀ ਇੱਕ ਪਰਸੈਂਟ ਵੀ ਇਸ ਕੁੜੀ ਦੇ ਮੂੰਹ ਤੇ ਸਮਾਈਲ ਨਹੀਂ ਹੈ, ਕਿਉਂਕਿ ਇਹ ਚਾਹੁੰਦੀ ਨਹੀਂ ਸੀਗੀ ਇੱਥੇ ਆਉਣਾ।
ਡੈਡੀ ਨੇ ਕਾਹਦੀ ਪਾਰਟੀ ਦੇਣੀ?
ਮੇਰੀ ਨੂੰਹ ਲੜੀ ਸੀ ਤਾਂ ਘਰ ਆ ਗਈ, ਮੈਂ ਉਹਦੀ ਪਾਲ।
ਹੋਏ ਕੀ ਬੜੀ ਆ ਡੈਡੀ ਕਹੋ।
ਇਹ ਹੁੰਦੀ ਪਈ ਸੀ, ਕਹਿੰਦਾ ਵੀ ਉਹ ਕਹਿੰਦੇ ਡੈਡੀ ਨੇ ਕਾਹਦੀ ਪਾਰਟੀ ਦੇਣੀ, ਕਹਿੰਦਾ ਨੂੰਹ ਲੜੀ ਸੀ ਤੇ ਘਰ ਆ ਗਈ ਵਾਪਸ, ਆਹੀ ਕਿਹਾ ਮੇਰੇ ਦੇ। ਮੈਂ ਤਿੰਨ ਚਾਰ ਵਾਰ ਰਿਪੀਟ ਵਿੱਚ ਸੁਣਿਆ ਤਾਂ ਆਹੀ ਕਿਹਾ। ਇੱਥੋਂ ਪਤਾ ਲੱਗਦਾ ਲੜ ਕੇ ਗਈ ਹੋਈ। ਚੱਲ ਠੀਕ ਹੈ, ਤੂੰ ਲੜ ਕੇ ਗਈ ਹੋਈ ਹੈ, ਤੂੰ ਪਬਲਿਕ ਤੇ ਨਾ ਨਾ ਇਹ ਚੀਜ਼ਾਂ ਲੈ ਕੇ, ਤੂੰ ਇੰਨੀ ਸਿੰਪਥੀ ਲਈ ਹੈ, ਰੋ ਰੋ ਕੇ ਇੰਨੀ ਸਿੰਪਥੀ ਲਈ ਹੈ ਨਾ। ਫਿਰ ਜਦੋਂ ਕੋਈ ਰੋਸਟਰ ਜਾਂ ਕੋਈ ਵੀ ਹੈ ਨਾ ਤੈਨੂੰ ਕਹਿੰਦਾ ਹੁੰਦਾ ਸੀਗਾ ਜਾਂ ਤੈਨੂੰ ਕਮੈਂਟ ਵਾਲੇ ਕਹਿੰਦੇ ਸੀ, ਤੂੰ ਕਿੰਨੇ ਗੰਦੇ ਗੰਦੇ ਉਹਨਾਂ ਨੂੰ ਰਿਪਲਾਈ ਕੀਤੇ ਸੀਗੇ। ਸੱਚੀ ਗੱਲ, ਤੈਨੂੰ ਹੁਣ ਵੀ ਇਹਨੇ ਕਮੈਂਟ ਇਸ ਵੀਡੀਓ ਤੇ ਬੰਦ ਕੀਤੇ, ਇਹਨੂੰ ਦੂਸਰੀ ਜਿਹੜੀ ਇਸ ਤੋਂ ਪਹਿਲਾਂ ਇਹਨੇ ਵੀਡੀਓ ਪਾਈ ਹੈ ਨਾ, ਉਹਦੇ ਨੀਚੇ ਇਹਨੂੰ ਕਮੈਂਟ ਆ ਰਹੇ ਹੈ ਕਿ ਤੂੰ ਇੱਦਾਂ ਦੀ ਹੈ, ਤੂੰ ਕਿੰਨੀ ਲਾਂਦੀ ਹੈ, ਤੈਨੂੰ ਅਕਲ ਨਹੀਂ ਹੈ। ਇਹ ਨਾ ਖਾਲੀ ਹੱਥ ਗਈ ਹੈ। ਨਾਲ ਇੱਕ ਮੈਂ ਵੀ ਚੀਜ਼ ਦੱਸਣੀ, ਕੁਛ ਵੀ ਲੈ ਕੇ ਨਹੀਂ ਗਈ ਸਹੁਰਿਆਂ ਦੇ ਘਰ। ਅੱਗੇ ਮੈਂ ਦਿਖਾਉਂਦੀ ਹਾਂ ਇਹਦੀਆਂ ਹਰਕਤਾਂ ਤੁਹਾਨੂੰ।
ਨਾਲ ਲੜਾਕੀ ਬੜੀ।
ਮੇਰੇ ਨੂੰ ਲੜਾਕੀ ਬੜੀ ਆ, ਮੈਂ ਹੱਥ ਜੋੜਦਾ।
ਅੱਛਾ, ਮੇਰੀ ਨਾਲ ਲੜਾਕੀ ਬੜੀ ਮੈਂ
ਕਿੰਨਾ ਗਿਰੇਂਗੀ ਯਾਰ ਤੂੰ, ਮਤਲਬ ਸੀਰੀਅਸਲੀ ਇੱਕ ਵਿਚਾਰੇ ਸਿਆਣੇ ਬਜ਼ੁਰਗ ਬੰਦਾ ਹੈ ਹਨਾ, ਵਿਚਾਰੇ ਹਨਾ ਇੰਨੇ ਔਖੇ ਗੱਡੀ 'ਚ ਉਤਰੇ ਤੁਰ ਰਹੇ ਆ, ਤੈਨੂੰ ਸ਼ਰਮ ਨਹੀਂ ਆ ਰਹੀ? ਮਤਲਬ ਤੂੰ ਬਲੌਗਿੰਗ ਦੇ ਚੱਕਰ ਤੂੰ ਇਹ ਉਹਨਾਂ ਨੂੰ ਨੀਵਾਂ ਦਿਖਾਉਣ ਦੇ ਚੱਕਰ 'ਚ ਕਰੀ, ਅਸਲ ਦੇ ਵਿੱਚ ਉਹ ਨੀਵੀਂ ਨਹੀਂ ਦਿਖ ਰਹੀ ਹੈ, ਤੂੰ ਨੀਵੀਂ ਦਿਖ ਰਹੀ ਹੈ।
ਹੈ
ਖੋਤੀਆਂ ਪੁੱਤਾਂ ਨਹੀਂ ਵੀਦਾ, ਖੋਤੀਆਂ ਪੁੱਤਾਂ ਨਹੀਂ ਵੀਦਾ ਓਏ।
ਹੈ ਠੀਕ ਹੈ, ਚਲੋ ਹੁਣ ਫਿਰ ਖਰਚਾ ਕਰੋ, ਆਪੇ ਖੁਸ਼ ਹੋਵੋਗੇ ਜਦ ਤੁਹਾਡਾ ਦੋ ਹਜ਼ਾਰ ਰੁਪਇਆ ਲੱਗ ਗਿਆ।
ਉਹਨਾਂ ਦੇ ਮੁੰਡਿਆਂ ਦੇ ਪੈਸੇ ਦੇ ਸਿਰ ਤੇ ਐਸ਼ ਕੀਤੀ ਹੈ ਉਦੋਂ ਤਾਂਹੀਓ ਤੂੰ ਬਾਹਰ ਜਾ ਕੇ ਸਭ ਕੁਛ ਕੀਤਾ। ਤੂੰ ਇਹ ਜਿਹੜੀ ਬਲੌਗਿੰਗ ਕਰ ਰਹੀ ਹੈ ਉਹਦੇ ਉਹਦੇ ਕਾਰਨ ਹੀ ਸਾਰਾ ਕੁਛ ਤੇਰਾ ਵੀ ਹੋਇਆ। ਤਾਂ ਤੂੰ ਐ ਨਾ ਕਹਿ ਕਿ ਤੂੰ ਉਹ ਲੱਗਣਗੇ, ਤੈਨੂੰ ਵੀ ਉਹਨਾਂ ਦੇ ਕਰਕੇ ਹੀ ਤੂੰ ਆਈ ਹੈ। ਨਹੀਂ ਤਾਂ ਕੀ ਕਵਾਂ ਤੈਨੂੰ, ਹੁਣ ਮੇਰੇ ਮੂੰਹ 'ਚ ਨਾ ਇਹ ਜਿਹੇ ਸ਼ਬਦ ਆ ਰਿਹਾ ਨਾ ਕਿ ਜਿਹੜੇ ਕਹਿੰਦੇ ਸੀ ਨਾ ਗਰੀਬ ਘਰ ਦੀਆਂ ਕੁੜੀਆਂ ਵਿਆਹੋ, ਐਗਜ਼ਾਮਪਲ ਹੈ ਉਹਨਾਂ ਲਈ। ਆਹ ਦੇਖੋ
ਡੈਡੀ ਜੀ, ਇੱਕ ਇੱਕ ਆਹ ਖਾ ਲਓ,
ਇੱਕ ਵੀ ਦੋਗੇ?
ਆਪੇ ਦਵਾਂਗੇ।
ਨਹੀਂ ਪੁੱਤ, ਪੂਰੇ
ਖਾ ਲਓ, ਖਾ ਲਓ ਮਾਸਟਰ ਜੀ ਇੱਕ। ਹਾਂ,
ਖਾ ਬੁਰੇ ਇਹਦੇ ਚ ਕਾਹਦਾ ਲੱਗਣਾ?
ਤੂੰ ਵੀਡੀਓ ਪਾ ਦੇ, ਲੋਕਾਂ ਆਖਣਾ ਵੀ ਇਹ ਸਿਆਣਾ ਮੇਣਾ ਹੋ ਕੇ ਤੇ ਕਿੱਥੇ
ਫੇਰ ਕੀ ਲੈ, ਤੁਹਾਡੇ ਦਾ ਵੀ ਬਜ਼ੁਰਗ ਬਜ਼ੁਰਗ ਖਾਂਦੇ ਜਾ ਕੇ ਵੇਖਿਓ ਤੁਸੀਂ।
ਲੋਕੀ ਘੁੰਮਣ ਜਾਂਦੇ ਆ।
ਹਾਂ,
ਉਹਨਾਂ ਆਖਣਾ ਚੱਲ ਦੂਜਾ।
ਚਲੋ ਖਾਈਏ।
ਚਲੋ ਖਾਓ ਭਾਜੀ, ਅੱਲ ਫੜੋ।
ਪਾਪਾ, ਮੈਂ ਤੇਰੇ ਤੇਰੇ ਕੋਲੋਂ ਹੀ ਖਾਣਾ।
ਲੋਕਾਂ ਨੂੰ ਪਤਾ ਲੱਗਿਆ ਅਸੀਂ ਪੀਜ਼ਾ ਖਾਣ ਆਏ ਆ।
ਨਾ ਪੁੱਤ।
ਪਾਪਾ, ਮੈਂ ਤੇਰੇ ਨਾਲ।
ਲੋਕਾਂ ਨੂੰ ਤੇਰੇ ਵਰਗੀਆਂ ਬੇਗੈਰਤ ਜਿਹੜੀਆਂ ਕੁੜੀਆਂ ਹੁੰਦੀਆਂ ਨਾ, ਪਹਿਲਾਂ ਸੋਸ਼ਲ ਮੀਡੀਆ ਤੇ ਰੋ ਰੋ ਕੇ ਸਿੰਪਥੀਆਂ ਲੈਣੀਆਂ, ਬਾਅਦ ਵਿੱਚ ਇਹ ਜਿਹੀਆਂ ਹਰਕਤਾਂ ਕਰਨੀਆਂ। ਕਮ ਸੇ ਕਮ ਸਿਆਣਾ ਬਿਆਣੇ ਬੰਦੇ ਤੇਰੇ ਨਾਲ ਕੋਈ ਚੱਜ ਚੱਜ ਦੀ ਜਗ੍ਹਾ ਚੱਲ ਜਾ ਕੁਛ ਖਾਣ ਵਾਸਤੇ। ਜਦੋਂ ਨਹੀਂ ਪੀਜ਼ਾ ਖਾਂਦੇ, ਓਬਵੀਅਸਲੀ ਨਹੀਂ ਸਿਆਣੇ ਲੋਕ ਪੀਜ਼ਾ ਇੰਨਾ ਖਾਂਦੇ ਪਸੰਦ ਕਰਦੇ, ਉਹ ਬੈਠੇ ਹੋਏ ਟੇਬਲ ਤੇ ਆਰਾਮ ਨਾਲ ਖਾ ਰਹੇ, ਲੋਕਾਂ ਨੂੰ ਵੀ ਪਤਾ ਲੱਗੇ ਨਹੀਂ ਲੋਕ ਪੀਜ਼ਾ ਨਹੀਂ ਖਾਂਦੇ। ਤੈਨੂੰ ਕੀ ਨਹੀਂ, ਇਹਨਾਂ ਨੂੰ ਪਤਾ ਕੀ ਲੱਗਦਾ ਕਿ ਜਿਵੇਂ ਅਸੀਂ ਇਹੋ ਜਿਹੇ ਘਰੋਂ ਉੱਠੇ ਆ ਨਾ, ਸਾਰੇ ਸਾਨੂੰ ਦੇਖਣ ਵਾਲੇ ਇਹੋ ਜਿਹੇ, ਕੀ ਪਤਾ ਤੈਨੂੰ ਦੇਖਣ ਵਾਲੇ ਤੇਰੇ ਤੋਂ ਵੀ ਕਿਤੇ ਦਸ ਪੰਦਰਾਂ ਪੰਜਾਹ ਗੁਣਾ ਵੱਧ ਅਮੀਰ ਹੋਣ।
ਮਤਲਬ ਯਾਰ ਤੈਨੂੰ ਸ਼ਰਮ ਨਹੀਂ ਆਉਂਦੀ ਆਪਣੇ ਸਬਸਕ੍ਰਾਈਬਰਾਂ ਨੂੰ ਵੀ ਲੋਕਾਂ ਨੂੰ ਹੀ ਪਤਾ ਲੱਗੇ ਅਸੀਂ ਪੀਜ਼ਾ ਖਾਂਦੇ ਆ। ਨਹੀਂ, ਸਾਡੇ ਵਰਗਿਆਂ ਨੇ ਤਾਂ ਕਦੇ ਪੀਜ਼ਾ ਖਾਧਾ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਪੀਜ਼ਾ ਹੁੰਦਾ ਕੀ ਹੈ। ਕਿੱਡੀ ਬੇਗੈਰਤ, ਮਤਲਬ ਕਹਿੰਦੇ ਨੇ ਇੱਕ ਹੋਛੇ ਨੂੰ ਮਿਲਿਆ ਗੋਛਾ, ਉਹ ਵੀ ਰਤੀ ਰਤੀ ਕਰਕੇ ਪਾੜ ਦਿੱਤਾ ਕਿ ਜੇ ਥੋੜੀਆਂ ਚੀਜ਼ਾਂ ਤੈਨੂੰ ਮਿਲ ਗਈਆਂ ਜ਼ਿੰਦਗੀ ਦੇ ਵਿੱਚ ਤੇ ਦਿਮਾਗ ਦੀ ਕਿੱਦਾਂ ਫਟ ਗਿਆ। ਇਹਨੂੰ ਲੱਗਦਾ ਕਿ ਸ਼ਾਇਦ ਜਿਹੜੇ ਨੂੰ ਦੇਖਦੇ ਆ ਉਹ ਵਿਚਾਰੇ, ਦੇਖ ਲਓ ਸਬਸਕ੍ਰਾਈਬਰ ਇਹਦੇ ਜਿਹੜੇ ਤੁਹਾਨੂੰ ਹੀ ਕਹਿ ਰਹੀ ਹੈ ਕਿ ਤੁਸੀਂ ਪੀਜ਼ਾ ਨਹੀਂ ਦੇਖਿਆ ਹੋਇਆ, ਦੇਖੋ ਕਿਵੇਂ ਪੀਜ਼ਾ ਖਾਂਦੇ ਆ। ਤੁਸੀਂ ਤਾਂ ਕਦੇ, ਮੈਂ ਤੇ ਕਦੇ ਪੀਜ਼ਾ ਖਾਂਦਾ ਹੀ।
ਜਿਹੜੇ ਜ਼ਿਆਦਾ ਨਹੀਂ ਹੋਏ, ਛੇ ਸੌ ਛਿਆਲੀ ਰੁਪਏ ਹੋਏ। ਲੈ ਛੇ ਸਾਢੇ ਛੇ ਸੌ ਲਓ ਦੋ।
ਕਿੰਨੇ? ਚਲੋ ਨਾ ਉੱਥੇ ਉੱਥੇ ਦੇ
ਆਪਾਂ ਨਹੀਂ ਦੇਣਾ ਭਾਜੀ, ਆਪਾਂ ਦੋਨੇ ਸਹੁਰੇ ਆ।
ਉੱਥੇ ਦੇਣੇ ਆ।
ਆ ਸਹੁਰੇ ਦੇ ਨਾਲ ਆਏ ਦੋਨੇ ਜਾਣੇ। ਜਿਹੜੇ ਸਾਨੂੰ
ਮੈਂ ਪਿਓ ਨਾਲ ਹੀ ਮੈਂ ਦੇ ਦਿੰਨੀ ਆ।
ਲੈ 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 ਏ ਆ ਦੇ
ਲੈ ਮੈਂ ਦੇ ਆ ਪਰਚੀ ਨਾਲ
ਆਹ ਫੜ ਕੇ ਗੱਡੀ 'ਚ ਰੱਖ ਲੈ।
ਲਾਏ ਕੰਜੂਸ।
Wow, well done, well done, well done ਕੁੜੀਏ। ਮੈਂ ਕਹਿੰਦੀ ਆ ਤੇਰੇ ਵਰਗੀ ਨੂੰ ਕਿਸੇ ਨੂੰ ਨਾ ਮਿਲੇ, ਸੀਰੀਅਸਲੀ, ਸੱਚੀ ਗੱਲ, ਤੇਰੇ ਵਰਗੀ ਨੂੰ ਕਿ ਤੂੰ ਇੱਕ ਸਾਲ ਬਾਅਦ ਆਈ ਹੈ ਨਾ, ਤੂੰ ਹੀ ਕਮਾਉਂਦੇ ਹੋ। ਉਹ ਸਿਆਣੇ ਬਜ਼ੁਰਗ ਨੂੰ ਕਹਿ ਰਹੀ ਹੈ, ਤੁਹਾਡਾ ਫਰਜ਼ ਬਣਦਾ ਹੁਣ ਕਿ ਤੁਸੀਂ ਉਹਨਾਂ ਨੂੰ ਚੀਜ਼ਾਂ ਪ੍ਰੋਵਾਈਡ ਕਰੋ, ਕੁਝ ਵਧੀਆ ਖਵਾਓ, ਕੁਝ ਵਧੀਆ ਸਭ ਕੁਝ ਕਰੋ। ਤੂੰ ਉਹਨਾਂ ਤੋਂ ਮੰਗ ਰਹੀ ਹੈ ਸਾਢੇ ਛੇ ਸੌ ਰੁਪਇਆ। ਲਾਹਨਤ ਹੀ ਹੈ ਤੈਨੂੰ ਸੀਰੀਅਸਲੀ। ਕੰਜੂਸ ਉਹ ਨਹੀਂ ਹੈ, ਕੰਜੂਸ ਤੂੰ ਹੈ। ਕੰਜੂਸ ਨਹੀਂ, ਤੂੰ ਬੇਗੈਰਤ ਵੀ ਹੈ ਨਾਲ, ਤੂੰ ਕੱਲੀ ਕੰਜੂਸ ਨਹੀਂ, ਤੂੰ ਬੇਗੈਰਤ, ਬੇਹਿਆ, ਬੇਸ਼ਰਮ, ਜਿੰਨੇ ਬੱਬੇ ਦੇ ਨਾਂ ਦੇ ਸ਼ਬਦ ਸ਼ੁਰੂ ਹੁੰਦੇ ਨਾ, ਉਹ ਸਾਰੇ ਤੈਨੂੰ ਲੱਗਦੇ ਆ ਜਾ ਕੇ। ਯਾਰ ਤੂੰ ਕਿੰਨੀ ਘਟੀਆ, ਤੇਰੀ ਤੇਰਾ ਆਪਣੀ ਮਾਂ ਨੂੰ ਤਾਂ ਬੜੀ ਰੋਂਦੀ ਹੈ, ਹੈਂ, ਮੇਰੀ ਮਾਂ, ਮੇਰੀ ਮਾਂ, ਮੇਰਾ ਭਰਾ, ਚੀਕਾਂ ਮਾਰਦੀ ਫਿਰਦੀ ਸੀਗੀ ਹੈ, ਤੇ ਅੱਜ ਇਹ ਕੀ ਹੋ ਰਿਹਾ? ਇਹ ਕਿਸੇ ਦੇ ਮਾਂ ਪਿਓ ਨਹੀਂ ਹੈ ਜਿਨ੍ਹਾਂ ਨੇ ਆਪਣਾ ਜਵਾਕ ਤੈਨੂੰ ਐਡਾ ਵੱਡਾ ਕਰਕੇ ਦਿੱਤਾ, ਠੀਕ ਹੈ? ਉਹ ਇੰਨਾ ਉਹਨੂੰ ਪੜ੍ਹਾਇਆ, ਇੰਨਾ ਉਸ ਮੁੰਡੇ ਤੇ ਪੈਸਾ ਲਾਇਆ ਕਿ ਉਹ ਬਾਹਰ ਗਿਆ ਆਸਟ੍ਰੇਲੀਆ। ਕੋਈ ਆਸਟ੍ਰੇਲੀਆ ਜਾਣਾ ਸੌਖੀ ਗੱਲ ਨਹੀਂ ਹੈ, ਠੀਕ ਹੈ? ਪੜ੍ਹਦਾ ਏ, ਪੱਕਾ ਹੈ ਨਹੀਂ ਪੱਕਾ, ਮੈਨੂੰ ਉਹਦੇ ਬਾਰੇ ਕੁਛ ਨਹੀਂ ਪਤਾ, ਹਨਾ। ਉਹਨਾਂ ਨੇ ਬਾਹਰ ਭੇਜਿਆ, ਤੂੰ ਬਾਹਰ ਗਈ ਹੈ ਘੁੰਮ ਜਾ ਕੇ ਸਾਰਾ ਕੁਛ, ਜਿਨ੍ਹਾਂ ਨੇ ਇਹ ਸਾਰਾ ਕੁਛ ਕੀਤਾ ਅੱਜ ਉਹਨਾਂ ਨੂੰ ਹੀ ਨੀਵਾਂ ਦਿਖਾ ਰਹੀ ਹੈ। ਹੁਣ ਮਤਲਬ ਤੁਸੀਂ ਜਦੋਂ ਅਗਰ ਤੁਹਾਡਾ ਫਰਜ਼ ਬਣਦਾ ਕਿ ਹਾਂ ਮੈਂ ਉਹਦੇ ਪੇਰੈਂਟਸ ਲਈ ਵਧੀਆ ਕਰਾਂ, ਹਨਾ, ਔਰ ਤੂੰ ਐਡੀ ਬੇਗੈਰਤ, ਉਹਦੇ ਭੈਣ ਜੀਜਾ ਕਿੰਨੇ ਤਿੰਨ ਚਾਰ ਜਣੇ ਆ ਸਿਰਫ, ਤੂੰ ਉਹਨਾਂ ਲਈ ਵੀ ਇੱਕ ਵਧੀਆ ਖਾਣਾ ਨਹੀਂ ਪ੍ਰੋਵਾਈਡ ਕਰਵਾ ਸਕਦੀ। ਉੱਦਾਂ ਤੁਸੀਂ ਵਧੀਆ ਕੱਪੜੇ ਦੇਖੋ ਇਹਨਾਂ ਦੇ, ਸਭ ਤੋਂ ਕੱਪੜੇ ਮੇਕਅਪ ਦੇਖੋ ਤੁਸੀਂ, ਹੈਂ, ਤੁਸੀਂ ਦੋ ਦੋ ਤਿੰਨ ਤਿੰਨ ਹਜ਼ਾਰ ਦੀਆਂ ਲਿਪਸਟਿਕਸ ਲੈ ਲੈਣੀਆਂ, ਤੁਸੀਂ ਪੰਜ ਪੰਜ ਦਸ ਦਸ ਵੀਹ ਵੀਹ ਹਜ਼ਾਰ ਦੇ ਤੁਸੀਂ ਸੂਟ ਪਾ ਲੈਣੇ, ਲੇਕਿਨ ਜੇ ਕਿਸੇ ਸਿਆਣੇ ਬਜ਼ੁਰਗ ਜਾਂ ਕਿਸੇ ਤੇ ਪੈਸੇ ਇਨਵੈਸਟ ਕਰਨੇ ਆ ਜਾਂ ਕਿਤੇ ਜਾਣਾ ਹੈ, ਉਹਨਾਂ ਲਈ ਖੁਸ਼ੀ ਲਈ ਕੁਛ ਕਰਨਾ ਨਾ, ਉੱਥੇ ਤੁਸੀਂ ਗਰੀਬ ਬਣ ਜਾਣਾ।
ਖਾਲੀ ਥੋੜਾ ਤੈਨੂੰ ਕੋਲ ਆਉਣਾ।
ਕਾਹਦੇ ਆ?
ਗੱਡੀ ਦਾ ਖਾਣਾ।
ਤੇ ਮੈਂ ਗੱਡੀ ਦਾ ਡੱਬਾ ਤਾਂ ਲੈ ਕੇ ਨਹੀਂ ਆਈ ਹਨਾ।
ਇਹ ਅੰਕਲ ਦਾ ਨਾ ਮੂੰਹ ਦੇਖੋ, ਮੈਨੂੰ ਤਰਸ ਆ ਰਿਹਾ ਉਸ ਬੰਦੇ ਦਾ ਮੂੰਹ ਦੇਖ ਕੇ। ਕਹਿ ਰਹੀ ਹੈ ਉਹ ਸ਼ਗਨ ਦੇ ਰਿਹਾ ਹਜ਼ਾਰ ਰੁਪਇਆ ਕਿ ਚੱਲ ਹਨਾ ਤੂੰ ਆਈ ਇੰਨੇ ਟਾਈਮ ਬਾਅਦ, ਕਿ ਹਜ਼ਾਰ ਰੁਪਇਆ ਹਰ ਕੋਈ ਦਿੰਦਾ ਹੀ ਹੈ ਨਾ, ਸਾਡੇ ਵੀ ਦਿੰਦਾ ਹੀ ਹੈ। ਉਹ ਬੰਦੀ ਪਤਾ ਕੀ ਕਹਿੰਦੀ ਹੈ, ਮੈਂ ਡੱਬਾ ਤਾਂ ਲੈ ਕੇ ਆਈ ਨਹੀਂ।
ਸਲਾਮ ਹੈ ਤੇਰੇ ਵਰਗੀ ਸੋਚ ਦੀ। ਜਿਹੜੇ ਕਹਿੰਦੇ ਨੇ ਗਰੀਬ ਘਰ ਦੀਆਂ ਕੁੜੀਆਂ ਲੈ ਕੇ ਆਓ, ਗਰੀਬ ਘਰ ਦੇ ਬੜਾ ਹੁੰਦਾ ਉਹਦੇ ਵਿੱਚ, ਗਰੀਬ ਘਰ ਦੀਆਂ ਕੁੜੀਆਂ ਲੈ ਕੇ ਆਓ, ਆਹ ਬਣਦੀਆਂ ਖੇ ਗਰੀਬ ਘਰ ਦੀਆਂ ਕੁੜੀਆਂ ਕਿ ਜਿਨ੍ਹਾਂ ਨੂੰ ਚਾਰ ਚੀਜ਼ਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਨਾ, ਉਹਨਾਂ ਦੇ ਇੱਦਾਂ ਪੈਰ ਉਛਲਦੇ। ਇਹ ਮੈਂ ਰੀਅਲ ਦੇ ਵਿੱਚ ਵੀ ਬਹੁਤ ਕੇਸ ਦੇਖੇ ਆ, ਇਹ ਤੇ ਸੋਸ਼ਲ ਮੀਡੀਆ ਤੇ ਨਾ, ਮੈਂ ਰੀਅਲ ਦੇ ਵਿੱਚ ਇਸ ਕਰਕੇ ਬਹੁਤਿਆਂ ਨੂੰ ਮੇਰੀ ਗੱਲ ਚੰਗੀ ਲੱਗੇ, ਬਹੁਤਿਆਂ ਨੂੰ ਮੇਰੀ ਗੱਲ ਚੰਗੀ ਨਾ ਲੱਗੇ, ਪਰ ਮੈਂ ਇੱਕ ਚੀਜ਼ ਇੱਥੇ ਕਹਿਣਾ ਚਾਹੂੰਗੀ ਕਿ ਜਿਹੜਾ ਕੀ ਕਹਿੰਦੇ ਵਿਆਹ ਇਹ ਨਾ ਹਮੇਸ਼ਾ ਆਪਣੇ ਬਰਾਬਰ ਵਾਲਿਆਂ ਨਾਲ ਕਰਵਾਉਣਾ ਚਾਹੀਦਾ, ਚਾਹੇ ਥੋੜ੍ਹਾ ਬਹੁਤਾ ਉੱਪਰ ਥੱਲੇ ਹੋਵੇ ਚੱਲਦਾ, ਲੇਕਿਨ ਇੰਨੇ ਜ਼ਿਆਦਾ ਮਤਲਬ ਜਿਸ ਜਿੱਥੇ ਤੁਸੀਂ ਬੈਠੇ ਹੋ ਨਾ, ਥੋੜ੍ਹਾ ਬਹੁਤਾ ਉੱਪਰ ਥੱਲੇ ਹੋ ਜੇ it's okay, ਪਰ ਜ਼ਿਆਦਾ ਵੀ ਨਹੀਂ। ਫਿਰ ਆਹ ਰਿਜ਼ਲਟ ਨਿਕਲ ਕੇ ਸਾਹਮਣੇ ਆਉਂਦੇ ਆ। ਇਹ ਰਿਐਲਿਟੀ ਹੈ ਇਹਨਾਂ ਦੀ। ਸਾਲ ਮਗਰੋਂ ਗਈ ਹੈ, ਤੇਰਾ ਫਰਜ਼ ਬਣਦਾ ਕਿ ਤੂੰ ਸਭ ਦੇ ਲਈ ਗਿਫਟਸ ਲੈ ਕੇ ਜਾ ਯਾਰ। ਜੇ ਮਤਲਬ ਕਿੰਨੇ ਕੁ ਬੰਦੇ ਸੀ, ਇੱਕ ਤੇਰੀ ਨਨਾਣ ਸੀਗੀ, ਇੱਕ ਨਣਦੋਈਆ ਸੀ ਤੇ ਦੋ ਉਹਨਾਂ ਦੇ ਛੋਟੇ ਛੋਟੇ ਬੱਚੇ ਸੀਗੇ, ਸੱਸ ਸਹੁਰਾ ਸੀਗੇ, ਕਿੰਨੇ ਕੁ ਦੇ ਗਿਫਟ ਆ ਜਾਣੇ? ਜੇ ਪੰਜ ਸੱਤ ਦਸ ਹਜ਼ਾਰ ਤੂੰ ਖਰਚ ਵੀ ਦਿੰਦੀ, ਤੂੰ ਮਰਨ ਲੱਗੀ ਸੀਗੀ? ਇੰਨਾ ਪੈਸਾ ਤੂੰ ਸੋਸ਼ਲ ਮੀਡੀਆ ਤੋਂ ਕਮਾ ਰਹੀ ਹੈ, ਤੂੰ ਮਰਨ ਲੱਗੀ ਸੀ? ਪਰ ਨਹੀਂ, ਮੈਨੂੰ ਨਹੀਂ ਪਤਾ ਬਿਹਾਈਂਡ ਦਾ ਕੈਮਰਾ ਉਹ ਕਿਵੇਂ ਦੇ, ਲੇਕਿਨ ਜੇ ਤੂੰ ਆਪਣੇ ਆਪ ਨੂੰ ਕਹਿੰਦੀ ਹੈ ਨਾ ਕਿ ਤੂੰ ਬਹੁਤ ਚੰਗੀ ਹੈ, ਜਿੱਦਾਂ ਤੂੰ ਰੋਂਦੀ ਪਿੱਟਦੀ ਹੈ, ਤੂੰ ਕਿੰਨੇ ਤੂੰ ਆਪਣੇ ਬਲੌਗ ਪਾਏ, ਜਿੱਦਾਂ ਤੂੰ ਕਮੈਂਟ ਆਫ ਕਰਕੇ ਤੂੰ ਇੰਨੀ ਰੋਂਦੀ ਪਿੱਟਦੀ ਹੈ ਕਿ ਇੱਦਾਂ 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 ਮੈਂ ਦੱਸ ਨਹੀਂ ਸਕਦੀ ਸਹੁਰੇ ਇੱਦਾਂ, ਚੱਲ ਠੀਕ ਹੈ, ਲੱਖ ਬੁਰੇ ਹੋਣਗੇ, ਮੰਨ ਲਿਆ ਲੱਖ ਬੁਰੇ ਹੋਣਗੇ, ਪਰ ਇਹ ਜਿਹੜਾ ਤੂੰ ਵੀਡੀਓ ਪਾਈ ਨਾ, ਇੱਥੇ ਤੂੰ ਬੁਰੀ ਵੱਜ ਰਹੀ ਹੈ, ਉਹ ਨਹੀਂ ਵੱਜ ਰਹੇ। ਉਹਨਾਂ ਨੇ ਫਿਰ ਵੀ ਤੇਰੀ ਰਿਸਪੈਕਟ ਕੀਤੀ, ਤੂੰ ਆਈ, ਤੈਨੂੰ ਮਾਰਕੀਟ ਲੈ ਗਏ, ਤੈਨੂੰ ਦਵਾਈ ਹੋਣਾ ਉੱਥੋਂ ਵੀ ਕੁਛ ਉਹਨਾਂ ਨੇ, ਤੂੰ ਉਹ ਜਿਹੜਾ ਦਿਖਾਇਆ ਨਹੀਂ। ਉਸ ਤੋਂ ਬਾਅਦ ਤੂੰ ਖਾਣ ਪੀਣ ਲੈ ਕੇ ਗਈ ਉੱਥੋਂ, ਉਸ ਉੱਥੇ ਵੀ ਤੂੰ ਆਪਣੇ ਮਤਲਬ ਸਹੁਰਾ ਸਾਹਿਬ ਨੂੰ ਕਹਿ ਰਹੀ ਹੈ ਕਿ ਆਹ ਲਓ ਤੁਸੀਂ ਪੈਸੇ ਦਿਓ। ਉਹ ਯਾਰ ਤੂੰ ਇੰਨੀ ਬੇਗੈਰਤ ਹੋ ਗਈ ਹੈ, ਤੂੰ ਰੋਨੀ ਹੈ ਕਿ ਮੇਰੀ ਮਾਂ, ਮੇਰਾ ਪਿਓ, ਹੈ ਨਾ, ਇਹ ਮੇਰਾ ਭਰਾ, ਤੂੰ ਇੰਨੇ ਖੇਖਣ ਕੀਤੇ ਆ ਪਿੱਛੇ ਦੋ ਤਿੰਨ ਸਾਲ ਪਹਿਲਾਂ, ਲੋਕਾਂ ਨੇ ਤੈਨੂੰ ਅੱਖਾਂ ਤੇ ਚੱਕ ਲਿਆ, ਹਨਾ। ਉਹ ਮੁੰਡੇ ਨੇ ਵੀ ਚਲੋ, ਨਹੀਂ ਤਾਂ ਮੈਂ ਕਹਿੰਦੀ ਜਿਹੜਾ ਮੁੰਡਾ ਆਸਟ੍ਰੇਲੀਆ ਰਹਿੰਦਾ ਹੋਵੇ, ਤੇਰਾ ਘਰ ਬਾਰ ਦੇਖੇ, ਤੇਰੇ ਨਾਲ ਕਿਤੇ ਵਿਆਹ ਕਰਾਏ, ਤੇਰੇ ਵਰਗੀ ਦੇ ਤਾਂ ਕਿਤੇ ਨੇੜਿਓਂ ਨਾ ਲੰਘੇ, ਫਿਰ ਵੀ ਉਸ ਬੰਦੇ ਦੇ ਤੇਰੇ ਨਾਲ ਵਿਆਹ ਕਰਾਇਆ, ਉਹਦੇ ਪੇਰੈਂਟਸ ਨਾਲ ਖੜੇ ਰਹੇ। ਉੱਥੇ ਤੂੰ ਕਹਿੰਦੀ ਸੀ ਕਿ ਲੋਕਾਂ ਨੇ ਮੈਨੂੰ ਰਿਸ਼ਤਾ ਤੋੜਨ ਦੀ ਬੜੀ ਕੋਸ਼ਿਸ਼ ਕੀਤੀ, ਪਰ ਚਲੋ ਨਹੀਂ ਟੁੱਟਿਆ, ਮੁੰਡੇ ਨੇ ਪੂਰਾ ਸਟੈਂਡ ਲਿਆ, ਉਹਦੀ ਫੈਮਿਲੀ ਨੇ ਪੂਰਾ ਸਟੈਂਡ ਲਿਆ, ਹਨਾ। ਤੂੰ ਆਪ ਜਿਹੜੀ ਫੈਮਿਲੀ ਨੇ ਤੇਰੇ ਲਈ ਸਟੈਂਡ ਲਿਆ ਹੋਏਗਾ ਕਦੇ, ਜੇ ਤੈਨੂੰ ਵਿਆਹ ਕੇ ਆਪਣੇ ਘਰ ਲੈ ਗਈ ਹੈ, ਤੂੰ ਉਹਨਾਂ ਨੂੰ ਬਦਲੇ ਵਿੱਚ ਆਹ ਚੀਜ਼ਾਂ ਦੇ ਰਹੀ ਹੈ। ਤੂੰ ਰਹਿੰਦੀ ਵੀ ਨਹੀਂ ਉਹਨਾਂ ਦੇ ਕੋਲ ਗਈ ਕਿ ਨਹੀਂ, ਤੂੰ ਉਹਨਾਂ ਦੀ ਬਹੁਤ ਸੇਵਾ ਕਰ ਰਹੀ ਹੈ, ਤੇਰੀ ਮਾਰ ਕਟਾਈ ਹੋ ਰਹੀ ਹੈ, ਤਾਂ ਵੀ ਬੰਦਾ ਕਹਿੰਦਾ ਚੰਗਾ ਲੱਗਦਾ ਹੈ। ਤੂੰ ਤੇ ਰਹਿੰਦੀ ਵੀ ਨਹੀਂ ਉਹਨਾਂ ਕੋਲ, ਤੂੰ ਸਾਲ ਬਾਅਦ ਗਈ ਹੈ, ਤੂੰ ਸੁਣਾਉਂਦੀ ਗਈ ਹੈ, ਮੈਂ ਮੈਂ ਸਹੁਰਿਆਂ ਦੇ ਗਈ, ਮੇਰੇ ਪੰਜ ਹਜ਼ਾਰ, ਮੈਨੂੰ ਤਾਂ ਰਸਤੇ ਨਹੀਂ ਪਤਾ। ਜੇ ਕਹਿ ਰਹੀ ਐਡੀ ਬੇਸ਼ਰਮ ਕੁੜੀ ਜਿਹੜੀ ਕਹਿ ਰਹੀ ਕਿ ਮੈਂ ਮੈਨੂੰ ਰਸਤਾ ਨਹੀਂ ਪਤਾ, ਤੁਸੀਂ ਆਪ ਸੋਚੋ ਜਿਸ ਕੁੜੀ ਨੂੰ ਆਪਣੇ ਘਰ ਦੇ ਸਹੁਰਿਆਂ ਦੇ ਘਰ ਦਾ ਰਸਤਾ ਹੀ ਨਾ ਪਤਾ, ਤਾਂ ਉਹ ਕਿੰਨੇ ਟਾਈਮ ਬਾਅਦ ਗਈ ਹੋਏਗੀ? ਤੇ ਜਿਹੜੀ ਜਾਂਦੀ ਨਹੀਂ ਤਾਂ ਉਹਨੂੰ ਕੀ ਲਾਹਨਤਾਂ ਮਿਲਣੀਆਂ ਉੱਥੋਂ, ਕੀ ਲਾਹਨਤਾਂ ਮਿਲਣੀਆਂ ਜਿਹੜੀ ਜਾਂਦੀ ਨਹੀਂ? ਤੇ ਜੇ ਵਿੱਚ ਰਹਿੰਦੀ ਹੁੰਦੀ ਤਾਂ ਹੁਣ ਤੱਕ ਪਤਾ ਨਹੀਂ ਕਿੱਥੇ ਨੇ ਥਾਣਿਆਂ ਦੀਆਂ ਸੈਰਾਂ ਕਰਵਾਈਆਂ ਹੋਣੀਆਂ ਇਹਨਾਂ ਨੂੰ। ਸੋ ਇਹ ਹੈ ਗਰੀਬ ਘਰਾਂ ਦੀਆਂ ਕੁੜੀਆਂ, ਕਰੋ ਸਪੋਰਟ। ਇਹ ਗਰੀਬ ਘਰ ਦੀ ਸਪੋਰਟ ਕਰੋ। ਸੋਨੂ ਕੌਰ ਵੀ ਬਹੁਤ ਗਰੀਬ ਹੈ, Deep ਸਰਦਾਰਨੀ ਵੀ ਬਹੁਤ ਗਰੀਬ ਹੈ, ਸਾਰੇ ਬਹੁਤ ਗਰੀਬ ਨੇ, ਕਰੋ ਇਹਨਾਂ ਨੂੰ ਸਪੋਰਟ ਕਰੋ। ਮੈਨੂੰ ਲੱਗਾ ਕੋਈ ਬਾਹਰ ਹੈਗਾ ਖਿੜਕੀ 'ਚ, ਕਰੋ ਸਪੋਰਟ।
ਕਮਾਲ ਹੈ ਵੈਸੇ। ਚਲੋ, ਹੱਥ ਜੋੜ ਕੇ ਫਿਰ ਆਡੀਅੰਸ ਦੇ ਸਾਹਮਣੇ ਹੈ ਕਿ ਸਾਨੂੰ ਤੰਗ ਕਰਦੇ, ਸਾਨੂੰ ਇਹ ਸੌਰੀ ਕਰਦੇ, ਸਾਨੂੰ ਉਹ ਸੌਰੀ ਕਰਦੇ। ਤੇਰੇ ਵਰਗੀਆਂ ਬਸ ਛਿੱਤਰ ਹੀ ਡਿਜ਼ਰਵ ਕਰਦੀਆਂ। Deep ਸਰਦਾਰਨੀ, Deep ਸਰਦਾਰਨੀ ਤੇ Deep ਲਾਂਤੀ, ਤੇਰੇ ਵਰਗੀਆਂ ਸਾਰੀਆਂ ਛਿੱਤਰ ਹੀ ਡਿਜ਼ਰਵ ਕਰਦੀਆਂ। ਮੈਨੂੰ ਪਹਿਲਾਂ ਲੱਗਦਾ ਸੀ, ਮੈਂ ਕਿਹਾ ਸ਼ਾਇਦ ਮੇ ਵੀ ਇਹਨੂੰ ਨਾ ਚੱਲਦੇ ਹੋਣ ਹਨਾ, ਥੋੜੇ ਇਦਾਂ ਦੇ ਘਰੋਂ ਹੈ, ਪਰ ਮੈਂ ਤਾਂ ਹੁਣ ਇਹਦਾ ਹਰਕਤਾਂ ਦੇਖੀਆਂ, ਮੈਂ ਤਾਂ ਖੁਦ ਹੈਰਾਨ ਹੋ ਗਈ ਦੇਖ ਕੇ। ਮੈਂ ਕਿਹਾ ਯਾਰ, ਇਹਦਾ ਤਾਂ ਇੱਕ ਵਾਰੀ ਤਾਂ ਇਹਦਾ ਤਾਂ ਵੀਡੀਓ ਬਣਦੀ ਬਣਦੀ ਹੈ ਯਾਰ, ਇਹ ਕਿੱਡੀ ਬੇਸ਼ਰਮ ਕੁੜੀ ਹੈ। ਮੈਂ ਤਾਂ ਇੱਦਾਂ ਹੀ ਲੋਕਾਂ ਸਾਹਮਣੇ ਰੋ ਰੋ ਕੇ ਸੱਚੀ ਬਣਦੀ ਹੁੰਦੀ ਸੀ। ਸੀਰੀਅਸਲੀ, ਲਾਂਤੀ ਕਿਸੇ ਥਾਂ ਦੀ। ਜਿਹੜੇ ਦਾ ਘਰ ਵਾਲੇ ਤੱਕ ਮੇਰੀ ਵੀਡੀਓ ਪਾਉਂਦੀ ਨਾ, ਭਰਾਵਾ ਥੋੜੀ ਸ਼ਰਮ ਕਰ ਲੈ ਮਾੜੀ ਮੋਟੀ। ਜਨਾਨੀ ਤੇਰੀ ਵੀਡੀਓ ਪਾ ਕੇ ਕੀ ਜਲੂਸ ਕੱਢਿਆ ਹੋਇਆ ਤੇਰੇ ਮਾਂ ਪਿਓ ਦਾ ਉਹਨੇ। ਇਨਡਾਇਰੈਕਟਲੀ ਉਹ ਕਿੱਦਾਂ ਬੋਲ ਰਹੀ ਹੈ ਯਾਰ। ਇਸ ਤੋਂ ਚੰਗਾ ਤੂੰ ਨਾ ਹੀ ਬਲੌਗ ਬਣਾਉਂਦੀ, ਵੈਸੇ ਚੱਲ ਜਾਂਦੀ, ਉਹ ਜ਼ਿਆਦਾ ਵਧੀਆ ਰਹਿੰਦਾ। ਪਰ ਪੈਸੇ ਨਹੀਂ, ਪੈਸੇ ਕਮਾਉਣੇ ਸੀ ਨਾ, ਪਤਾ ਸੀਗਾ ਲੋਕੀ ਕਾਫੀ ਟਾਈਮ ਤੋਂ ਬੋਲ ਰਹੇ ਕਿ ਤੂੰ ਸਹੁਰਿਆਂ ਦੇ ਨਹੀਂ ਜਾਂਦੀ, ਸਹੁਰਿਆਂ ਦੇ ਨਹੀਂ ਜਾਂਦੀ, ਤਾਂ ਸ਼ਰਮ ਦੀ ਮਾਰੀ ਗਈ ਹੈ। ਕਮਾਲ ਹੈ ਯਾਰ ਲੋਕਾਂ ਦੀ ਵੈਸੇ, ਹੱਦ ਹੈ ਵੈਸੇ, ਕਿੰਨੇ ਲੋਕੀ ਬੇਸ਼ਰਮ ਹੋ ਚੁੱਕੇ ਆ, ਬੇਗੈਰਤ। ਵੀਡੀਓ ਨੂੰ ਇੱਥੇ ਖਤਮ, ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ, ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। Bye bye guys, take care, ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖੋ। Bye bye.